ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਨਾਪ ਲਾਉਣ ਬਾਰੇ ਦੱਸਾਂਗੇ ਵੀ ਕਿਸ ਤਰ੍ਹਾਂ ਨਾਪ ਲੈ ਕੇ ਆਪਾਂ ਸੂਟ ਦੀ ਕਟਿੰਗ ਕਰਨੀ ਹੈਗੀ। ਪ੍ਰੋਪਰ ਜਾਣਕਾਰੀ ਦੇਵਾਂਗੇ ਤੁਹਾਨੂੰ ਨਾਪ ਬਾਰੇ ਵੀ ਕਿੰਨੇ ਇੰਚ ਲੂਜ਼ਿੰਗ ਪ੍ਰੋਪਰ ਫਿਟਿੰਗ ਚਾਹੀਦੀ ਹੈ। ਜੇ ਤੁਹਾਨੂੰ ਮੰਨ ਲਓ ਤੁਸੀਂ ਲੂਜ਼ ਰੱਖਣਾ ਹਲਕਾ, ਫਿਰ ਵੀ ਦੱਸਾਂਗੇ। ਤੁਸੀਂ ਜੇ ਹਲਕਾ ਲੂਜ਼ ਪਹਿਨਦੇ ਹੋ ਤਾਂ ਉਹਦੇ ਵਿੱਚ ਕਿੰਨੀ ਲੂਜ਼ਿੰਗ ਪਾਉਣੀ ਆ, ਜੇ ਪ੍ਰੋਪਰ ਫਿਟਿੰਗ ਲੈਣੀ ਆ ਤੇ ਉਹਦੇ ਵਿੱਚ ਕਿੰਨੀ ਲੂਜ਼ਿੰਗ ਪਾਉਣੀ ਹੈਗੀ, ਆਪਾਂ ਨੇ ਤੁਹਾਨੂੰ ਇਸ ਵਿੱਚ ਦੱਸਣੀ ਆ। ਤੁਸੀਂ ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹੋ। ਹੁਣ ਆਪਾਂ ਨਾਪ ਲੈਣਾ ਸ਼ੁਰੂ ਕਰਦੇ ਹਾਂ। ਹਾਂਜੀ, ਨਾਪ ਲੈਣ ਵੇਲੇ ਇੱਕ ਆਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾਗਾ ਵੀ ਕਿ ਕਸਟਮਰ ਦੇ ਜੀਨਸ ਵਗੈਰਾ, ਜਿਵੇਂ ਲੋਅਰ ਵਗੈਰਾ ਜਾਂ ਹਾਈ ਵੇਸਟ ਦੀ ਜਿਵੇਂ ਆਪਣੇ ਜੀਨਸ ਵਗੈਰਾ ਪਹਿਨੀ ਹੁੰਦੀ ਆ, ਉਹ ਨਾ ਪਹਿਨੀ ਹੋਵੇ, ਕਿਉਂਕਿ ਉਹਦੇ ਵਿੱਚ ਨਾਪ ਲੈਣ ਦੇ ਵਿੱਚ ਜਦੋਂ ਆਪਾਂ ਨਾਪ ਲਵਾਂਗੇ, ਆਪਣੇ ਕੋਲੇ ਹਿੱਪ ਦੇ ਵਿੱਚ ਲੂਜ਼ ਜਾਂ ਟਾਈਟ ਇਸ ਤਰ੍ਹਾਂ ਦੀ ਆਪਾਂ ਨੂੰ ਪ੍ਰੋਬਲਮ ਪੈਂਦੀ ਰਹਿੰਦੀ ਆ। ਜਦੋਂ ਵੀ ਤੁਸੀਂ ਨੇ ਨਾਪ ਲੈਣਾਗਾ ਕਸਟਮਰ ਦੇ, ਹਮੇਸ਼ਾ ਵਾਸਤੇ ਸਲਵਾਰ ਸੂਟ, ਪਲਾਜ਼ੋ ਪਹਿਨਿਆ ਉਹ ਕੋਈ ਚੱਕਰ ਨਹੀਂ ਹੈਗਾ। ਹਾਈ ਵੇਸਟ ਦੀ ਮੰਨ ਲਓ ਜਿਵੇਂ ਨਾਭੀ ਦੇ ਉੱਪਰ ਆਪਾਂ ਬੰਨੀ ਹੁੰਦੀ ਹੈ ਕੋਈ ਵੀ ਪੈਂਟ ਹੋਵੇ ਜਾਂ ਲੋਅਰ ਹੋਵੇ, ਉਦਾਂ ਦੀ ਤੁਸੀਂ ਪਹਿਨੀ ਨਹੀਂ ਹੋਣੀ ਚਾਹੀਦੀ। ਜਦੋਂ ਵੀ ਤੁਸੀਂ ਨੇ ਨਾਪ ਲੈਣਾਗਾ ਜਾਂ ਨਾਪ ਦੇ ਕੇ ਆਉਣਾਗਾ, ਤਾਂ ਤੁਸੀਂ ਸਲਵਾਰ ਸੂਟ ਦਾ ਨਾਪ ਦੇਣਾਗਾ ਜਾਂ ਆਪਣਾ ਕੋਈ ਆਪਣਾ ਜਿਵੇਂ ਕਹਿ ਦਿੰਦੇ ਆ ਪੈਂਟ ਪਲਾਜ਼ੋ ਪਹਿਨਿਆ ਹੋਇਆਗਾ, ਉਦਾਂ ਦੇ ਵਿੱਚ ਤੁਸੀਂ ਨਾਪ ਦੇ ਸਕਦੇ ਹੋਗੇ। ਜੇ ਪ੍ਰੋਪਰ ਤੁਸੀਂ ਸ਼ਰਟ ਦੀ ਫਿਟਿੰਗ ਚਾਹੁੰਦੇ ਹੋ ਵੀ ਆਪਾਂ ਨੂੰ ਪ੍ਰੋਪਰ ਫਿਟਿੰਗ ਚਾਹੀਦੀ ਹੈ, ਤਾਂ ਤੁਸੀਂ ਹਮੇਸ਼ਾ ਵਾਸਤੇ ਨਾਪ ਦੇਣ ਵਾਸਤੇ ਸੂਟ ਹੀ ਪਹਿਨ ਕੇ ਆਓ, ਤਾਂ ਤੁਹਾਡਾ ਨਾਪ ਆ ਜਿਹੜਾ ਉਹ ਇੱਕਦਮ ਸਹੀ ਲੈਤਾ ਜਾਵੇ। ਹਾਂਜੀ, ਆਪਾਂ ਸਭ ਤੋਂ ਪਹਿਲਾਂ ਦੇਖੋ ਲੈਂਥ ਦਾ ਨਾਪ ਲਵਾਂਗੇ। ਤੁਹਾਨੂੰ ਜਿਸ ਤਰ੍ਹਾਂ ਆਪਾਂ ਨੂੰ ਆਪਣਾ ਨਾਪ ਚਾਹੀਦਾ, ਮੰਨ ਲਓ ਲੈਂਥ, ਘੇਰਾ, ਛਾਤੀ, ਕਮਰ, ਉਸੇ ਹਿਸਾਬ ਦੇ ਨਾਲ ਤੁਹਾਨੂੰ ਨਾਪ ਲੈਣਾ ਦੱਸਾਂਗੇ। ਇਸ ਤਰ੍ਹਾਂ ਨਹੀਂ ਹੋਊਗਾ ਵੀ ਪਹਿਲਾਂ ਆਪਾਂ ਲੈਂਥ ਦਾ ਨਾਪ ਲੈ ਲਿਆ, ਫਿਰ ਆਪਾਂ ਬਾਜੂ ਮਿਣਨ ਲੱਗ ਜਾਂਗੇ, ਫਿਰ ਬਾਅਦ ਚ ਘੇਰਾ। ਆਪਾਂ ਜਿਸ ਤਰ੍ਹਾਂ ਆਪਾਂ ਨੂੰ ਸੂਟ ਕਟਿੰਗ ਵੇਲੇ ਜਿਵੇਂ ਜਿਵੇਂ ਆਪਾਂ ਨੂੰ ਨਾਪ ਚਾਹੀਦਾ ਹੋਊਗਾ, ਆਪਾਂ ਉਸੇ ਤਰੀਕੇ ਨਾਲ ਤੁਹਾਨੂੰ ਨਾਪ ਲੈਣਾ ਦੱਸਾਂਗੇ। ਤੇ ਹੁਣ ਆਪਾਂ ਨਾਪ ਲੈ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਲੈਂਥ ਦੇਖਣੀ ਆ। ਦੇਖੋ, ਕਈ ਵਾਰ ਕਸਟਮਰ ਦਾ ਸ਼ਰਟ ਪਿੱਛੇ ਵੱਲ ਨੂੰ ਜਾ ਰਿਹਾ ਹੁੰਦਾਗਾ, ਆਪਾਂ ਨੇ ਉਹ ਵੀ ਧਿਆਨ ਦੇਖਣਾ। ਤੇ ਇਸ ਤਰ੍ਹਾਂ ਫੜ ਕੇ ਆਪਾਂ ਨੀਚੇ ਨੂੰ ਸ਼ਰਟ ਖਿੱਚਾਂਗੇ। ਤੁਸੀਂ ਕਸਟਮਰ ਨੂੰ ਲੈਂਥ ਪੁੱਛੋਗੇ ਵੀ ਤੁਹਾਨੂੰ ਕਿੰਨੀ ਲੈਂਥ ਚਾਹੀਦੀ ਆ। ਕਈ ਵਾਰ ਕਸਟਮਰ ਕੀ ਕਰਦੇ ਆ, ਜਦੋਂ ਆਪਾਂ ਲੈਂਥ ਨਾਪ ਲੈਂਦੇ ਆ ਤਾਂ ਇਸ ਤਰ੍ਹਾਂ ਨੀਵੀਂ ਪਾ ਕੇ ਖੜ ਜਾਂਦੇ ਆ, ਤਾਂ ਆਪਣਾ ਜਿਹੜਾ ਨਾਪ ਹੁੰਦਾ ਸ਼ਰਟ ਆਟੋਮੈਟਿਕ ਨੀਚੇ ਚਲਿਆ ਜਾਂਦਾ। ਜਦੋਂ ਆਪਾਂ ਨੇ ਨਾਪ ਲੈਣਾ, ਪ੍ਰੋਪਰ ਜਮਾ ਬਿਲਕੁਲ ਸਿੱਧਾ ਖੜਾਓ ਕਸਟਮਰ ਨੂੰ। ਸਿੱਧਾ ਖੜਾ ਕੇ ਤੁਸੀਂ ਨਾਪ ਦੇਖੋ, ਜਿਹੜਾ ਆਪਣਾ ਸ਼ੋਲਡਰ ਹੁੰਦਾ, ਤੀਰੇ ਵਾਲੀ ਸਿਲਾਈ ਹੁੰਦੀ ਹੈ, ਤੁਸੀਂ ਇੱਥੋਂ ਲੈ ਕੇ ਨਾਪ ਲਾਉਂਗੇ ਤੇ ਬਿਲਕੁਲ ਇਸ ਤਰ੍ਹਾਂ ਸਿੱਧਾ ਨਾਪ ਰੱਖੋ। ਕਈ ਵਾਰ ਇੰਚੀ ਟੇਪ ਇੱਧਰ ਸਾਈਡ ਤੇ ਚਲਿਆ ਜਾਂਦਾ, ਤਾਂ ਉਹਦੇ ਨਾਲ ਵੀ ਲੈਂਥ ਦਾ ਆਪਣਾ ਫਰਕ ਰਹਿ ਜਾਂਦਾ। ਜਦੋਂ ਵੀ ਨਾਪ ਲਾਉਂਗੇ ਤਾਂ ਤੁਸੀਂ ਸ਼ੋਲਡਰ ਦੇ ਉੱਪਰ ਇਸ ਤਰ੍ਹਾਂ ਇੰਚੀ ਟੇਪ ਲਗਾਉਂਗੇ। ਨਹੀਂ, ਦੇਖੋ, ਜਿੰਨੀ ਆਪਾਂ ਨੂੰ ਲੈਂਥ ਚਾਹੀਦੀ ਆ ਉਹ ਆਪਾਂ ਨੂੰ ਹੀ ਪਤਾ ਹੋਣਾ ਚਾਹੀਦਾ, ਕਸਟਮਰ ਨੂੰ ਬਿਲਕੁਲ ਸਿੱਧਾ। ਤਾਂ ਆਪਾਂ ਇਸ ਤਰ੍ਹਾਂ ਦੇਖੋ ਲੈਂਥ ਮਿਣਾਂਗੇ। ਹੁਣ ਦੇਖੋ, ਇਹਨਾਂ ਨੂੰ ਸ਼ਰਟ ਕਿੰਨੀ ਚਾਹੀਦੀ ਆ, ਆਪਾਂ ਇਸ ਤਰ੍ਹਾਂ ਪੁੱਛ ਲਾਂਗੇ। ਇਸ ਤਰੀਕੇ ਨਾਲ ਆਪਾਂ ਲਗਾ ਕੇ ਵੀ ਦੱਸ ਦਾਂਗੇ ਵੀ ਤੁਹਾਡੇ ਇੱਥੇ ਲੈਂਥ ਆ ਰਹੀ ਹੈ, ਕਿੰਨੀ ਆ ਰਹੀ ਆ। ਤੁਸੀਂ ਬਾਅਦ ਵਿੱਚ ਕਸਟਮਰ ਨੂੰ ਨੀਚੇ ਦੇਖੋ ਆਪਣਾ ਦਿਖਾ ਕੇ ਵੀ ਲੈ ਸਕਦੇ ਹੋ ਵੀ ਆਪਾਂ ਨੇ ਕਿੰਨੀ ਲੈਂਥ ਲੈਣੀ ਆ। ਮੰਨ ਲਓ ਮੈਂ ਲੈਂਥ ਇਹਨਾਂ ਦੇ ਜਿਹੜਾ ਸ਼ਰਟ ਪਾਇਆ ਹੋਇਆਗਾ ਉਹ 41 ਹਾਫ ਪਾਇਆ ਹੋਇਆ, ਮੈਂ ਇਹਨਾਂ ਦੇ ਸ਼ਰਟ ਦੀ ਲੈਂਥ ਰੱਖੂੰਗੀ 42.5 ਇੰਚ, 42 ਹਾਫ ਰੱਖੂੰਗੀ। ਤਾਂ ਇਹਨਾਂ ਨੂੰ ਇਸ ਤਰ੍ਹਾਂ ਲਗਾ ਕੇ ਨੀਚੇ ਵੱਲ ਝੁਕਾ ਕੇ ਕਹੂੰਗੀ ਵੀ ਦੇਖੋ, ਤੁਹਾਨੂੰ ਇੰਨੀ ਲੈਂਥ ਚਾਹੀਦੀ ਆ।
ਇੱਥੇ ਤੱਕ ਦੇਖੋ ਆਪਣੀ। ਆਪਾਂ ਇਸ ਤਰ੍ਹਾਂ ਬਾਅਦ ਵਿੱਚ ਪੁੱਛ ਸਕਦੇ ਹਾਂ, ਪਰ ਆਪਾਂ ਜਦੋਂ ਵੀ ਨਾਪ ਲੈਣਾ ਉਦੋਂ ਇਹਨਾਂ ਨੂੰ ਨਹੀਂ ਕਹਾਂਗੇ ਵੀ ਤੁਸੀਂ ਲੈਂਥ ਕਿੰਨੀ ਚਾਹੀਦੀ ਹੈਗੀ। ਹੁਣ ਆਪਾਂ ਲਵਾਂਗੇ ਉੱਪਰੋਂ ਚੈਸਟ ਦਾ ਨਾਪ, ਫਿਰ ਆਪਾਂ ਲੈਣਾ ਕਮਰ ਦਾ, ਫਿਰ ਲਵਾਂਗੇ ਆਪਾਂ ਹਿੱਪ ਦਾ, ਫਿਰ ਲਵਾਂਗੇ ਬਾਜੂ ਦਾ ਨਾਪ। ਬਾਜੂ ਤੋਂ ਬਾਅਦ ਆਪਾਂ ਮੂਰੀ ਲਵਾਂਗੇ, ਫਿਰ ਬਾਅਦ ਦੇ ਵਿੱਚ ਆਪਾਂ ਸ਼ੋਲਡਰ ਮਿਣਾਂਗੇ। ਉਹ ਦੱਸਾਂਗੇ ਤੁਸੀਂ ਕਿਸ ਤਰ੍ਹਾਂ ਦੇ ਸ਼ੋਲਡਰ ਮਿਲਣੇ ਆ। ਹੁਣ ਚੈਸਟ ਦੇ ਵਿੱਚੋਂ ਨਾਪ ਲਵਾਂਗੀ, ਦੇਖੋ ਇਸ ਤਰ੍ਹਾਂ ਬਿਲਕੁਲ ਵੀ ਸਾਹ ਨਹੀਂ ਘੁੱਟਣਾ ਹੈਗਾ, ਨਾ ਹੀ ਆਪਾਂ ਨੇ ਜ਼ਿਆਦਾ ਸਾਹ ਨੂੰ ਫੁਲਾਉਣਾ। ਜਿਸ ਤਰ੍ਹਾਂ ਆਪਾਂ ਨਾਰਮਲ ਪੋਜੀਸ਼ਨ ਦੇ ਵਿੱਚ ਹੁੰਦੇ ਆ, ਉਸੇ ਤਰੀਕੇ ਦੇ ਨਾਲ ਆਪਾਂ ਨੇ ਨਾਪ ਲੈਣਾ। ਹੁਣ ਤੁਸੀਂ ਕਸਟਮਰ ਨੂੰ ਪੁੱਛੋਗੇ ਫਿਟਿੰਗ ਤੁਸੀਂ ਟਾਈਟ ਲੈਣੀ ਆ ਜਾਂ ਹਲਕਾ ਜਾਂ ਲੂਜ਼ ਹੋਵੇ ਜਾਂ ਪ੍ਰੋਪਰ ਫਿਟਿੰਗ ਹੋਵੇ। ਹੁਣ ਜਿਵੇਂ ਆਪਾਂ ਇਹਨਾਂ ਦੇ ਪ੍ਰੋਪਰ ਫਿਟਿੰਗ ਦਾ ਨਾਪ ਲੈ ਰਹੇ ਹਾਂ, ਤਾਂ ਤੁਸੀਂ ਇੰਚੀ ਟੇਪ ਨੂੰ ਬਿਲਕੁਲ ਇਸ ਤਰ੍ਹਾਂ ਦੇ ਨਾਲ ਲਗਾਓਗੇ ਦੇਖੋ, ਤੇ ਨਾ ਹੀ ਆਪਾਂ ਨੇ ਜ਼ਿਆਦਾ ਇਸ ਤਰ੍ਹਾਂ ਟਾਈਟ ਕਰਨਾ ਇੰਚੀ ਟੇਪ ਨੂੰ, ਬਿਲਕੁਲ ਨਾਰਮਲ ਤਰੀਕੇ ਦੇ ਨਾਲ ਆਪਾਂ ਇਸ ਤਰ੍ਹਾਂ ਪਕੜ ਕੇ ਨਾਪ ਲਵਾਂਗੇ। ਦੇਖੋ ਜਿਵੇਂ ਇਹਨਾਂ ਦੀ ਚੈਸਟ ਆ ਉੱਪਰੋਂ 37 ਆ ਰਹੀ ਹੈਗੀ ਦੇਖੋ, ਤਾਂ ਆਪਾਂ 37 ਦਾ ਨਾਪ ਲਿਖਾਂਗੇ। ਹੁਣ ਆਪਾਂ ਨੀਚੇ ਲਵਾਂਗੇ ਕਮਰ। ਕਮਰ ਦੇਖੋ ਜਿਨ੍ਹਾਂ ਦੇ ਪੇਟ ਹੁੰਦਾਗਾ ਉਹ ਆਪਾਂ ਪੇਟ ਕੋਲੋਂ ਨਹੀਂ ਨਾਪ ਲੈਣਾ, ਹਲਕਾ ਜਿਹਾ ਉੱਪਰੋਂ ਨਾਪ ਲਵਾਂਗੇ ਬਿਲਕੁਲ ਜਿੱਥੋਂ ਕਮਰ ਹੋਊਗੀ, ਕਿਉਂਕਿ ਜੇ ਆਪਾਂ ਨੇ ਪੇਟ ਦੇ ਕੋਲੋਂ ਨਾਪ ਲੈ ਲਿਆ ਤਾਂ ਕਮਰ ਆਪਣੀ ਇੱਥੋਂ ਆਹ ਚੀਜ਼ ਦੀ ਜਿਹੜੀ ਝੋਲ ਵਗੈਰਾ ਪੈਣ ਲੱਗ ਜਾਂਦੇ ਆ, ਤਾਂ ਤੁਸੀਂ ਕਮਰ ਦਾ ਨਾਪ ਹਮੇਸ਼ਾ ਵਾਸਤੇ ਇੱਥੋਂ ਹੀ ਲਓਗੇ। ਇਸੇ ਤਰ੍ਹਾਂ ਆਪਾਂ ਨੇ ਇੱਥੋਂ ਕਮਰ ਦਾ ਨਿਸ਼ਾਨ ਲੈਣਾ। ਦੇਖੋ ਜੇ 33.5 ਇੰਚ ਆ ਰਹੀ ਹੈ ਦੇਖੋ ਕਮਰ, ਨਾ ਹੀ ਆਪਾਂ ਨੇ ਜ਼ਿਆਦਾ ਇਸ ਤਰ੍ਹਾਂ ਇੰਚੀ ਟੇਪ ਇੱਧਰ ਉੱਧਰ ਹੋ ਰਿਹਾ ਹੈਗਾ, ਇਸ ਤਰ੍ਹਾਂ ਨਾ ਹੋਵੇ ਵੀ ਬਿਲਕੁਲ ਪ੍ਰੋਪਰ। ਇਸ ਤਰ੍ਹਾਂ ਫਿਟਿੰਗ ਦੇਖੋ ਬਲਾਊਜ਼ ਦੀ ਹੁੰਦੀ ਹੈਗੀ ਜਦੋਂ ਆਪਾਂ ਇਸ ਤਰ੍ਹਾਂ ਮਿਣਨਾ ਹੋਵੇ, ਕਿਉਂਕਿ ਉਹਦੇ ਵਿੱਚ ਬਿਲਕੁਲ ਵੀ ਆਪਾਂ ਉਹਦੇ ਵਿੱਚ ਕੋਈ ਪਲੱਸ ਨਹੀਂ ਕਰਨਾ ਹੁੰਦਾ ਕੁਝ ਵੀ। ਇਹਦੇ ਵਿੱਚ ਆਪਾਂ ਨੇ ਪਲੱਸ ਕਰਨਾ ਹੋਊਗਾ ਤਾਂ ਆਪਾਂ ਇਸ ਤਰੀਕੇ ਨਾਲ ਨਾਪ ਲੈਣਾ 33.5 ਇੰਚ। ਦੇਖੋ ਇਸ ਤਰ੍ਹਾਂ ਆਪਣਾ ਇੰਚੀ ਟੇਪ ਘੁੰਮ ਰਿਹਾ ਹੈਗਾ, ਤਾਂ ਮੈਂ 33.5 ਇੰਚ ਦਾ ਕਮਰ ਦਾ ਨਾਪ ਲਵਾਂਗੀ। ਹੁਣ ਲਵਾਂਗੇ ਆਪਾਂ ਹਿੱਪ ਦਾ ਨਾਪ। ਇਸੇ ਤਰ੍ਹਾਂ ਹੀ ਤੁਸੀਂ ਹਿੱਪ ਦਾ ਨਾਪ ਲਓਗੇ। ਦੇਖੋ ਆ ਦੇਖੋ ਕਈਆਂ ਦੇ ਕੀ ਹੁੰਦੇ ਆ, ਹਿੱਪ ਦੇ ਬੈਕ ਹੈਵੀ ਹੁੰਦੀ ਆ ਜਾਂ ਪੇਟ ਹੁੰਦਾ, ਤਾਂ ਤੁਸੀਂ ਉਹਦਾ ਵੀ ਨਾਪ ਕਿਸ ਤਰੀਕੇ ਨਾਲ ਲੈਣਾ। ਦੇਖੋ ਬਿਲਕੁਲ ਇਸ ਤਰ੍ਹਾਂ ਆਹ ਚੀਜ਼ ਆਪਣੀ ਇਸ ਤਰ੍ਹਾਂ ਹਲਕੀ ਹਲਕੀ ਘੁੰਮਣੀ ਚਾਹੀਦੀ ਹੈ। ਦੇਖੋ ਇਸ ਤਰ੍ਹਾਂ ਨਹੀਂ ਹੋਣਾ ਵੀ ਆਪਾਂ ਨੇ ਪੂਰਾ ਪ੍ਰੈਸ ਕਰਕੇ ਇਹਨੂੰ ਨਾਪ ਲਵਾਂਗੇ ਜਾਂ ਇਸ ਤਰ੍ਹਾਂ ਖੁੱਲਾ ਛੱਡ ਕੇ ਨਾਪ ਲਵਾਂਗੇ। ਤੁਸੀਂ ਨੇ ਇਸ ਤਰੀਕੇ ਨਾਲ ਨਾਪ ਲੈਣਾ, ਹਲਕਾ ਹਲਕਾ ਤੁਹਾਡਾ ਇਸ ਤਰ੍ਹਾਂ ਘੁੰਮਣਾ ਚਾਹੀਦਾ ਮੰਨ ਲਓ ਇੰਚੀ ਟੇਪ। ਤਾਂ ਆਪਣੀ 41 ਹਾਫ ਹਿੱਪ ਦਾ ਨਾਪ ਆ। ਹੁਣ ਲੈਣਾ ਆਪਾਂ ਨੇ ਸਲੀਵਸ ਦਾ ਨਾਪ। ਹੁਣ ਸਲੀਵਸ ਵੀ ਆਪਾਂ ਕਸਟਮਰ ਨੂੰ ਪੁੱਛਾਂਗੇ ਤੁਸੀਂ ਲੰਬੀ ਕਿੰਨੀ ਪਹਿਨਣੀ ਆ, ਕੁਆਟਰ ਦੇ ਵਿੱਚ ਪਹਿਨਣੀ ਆ ਜਾਂ ਫੁੱਲ ਪਹਿਨਣੀ ਆ ਜਾਂ ਹਾਫ ਪਹਿਨਣੀ ਆ। ਤਾਂ ਆਪਾਂ ਹੁਣ ਇਹਦਾ ਕੁਆਟਰ ਸਲੀਵ ਦਾ ਨਾਪ ਲਵਾਂਗੇ। ਇਹਨਾਂ ਦੇ ਆ ਰਹੀ ਆ ਦੇਖੋ, ਇਹ ਇਹਨਾਂ ਦੇ ਫੁੱਲ ਬਾਜੂ ਆ, ਮੰਨ ਲਓ 20 ਇੰਚ ਪੌਣੀ, ਜਿਵੇਂ ਆਪਾਂ ਸਰਦੀ ਵਾਲਾ ਸੂਟ ਪਹਿਨਿਆ ਹੋਇਆ, ਪਰ ਆਪਾਂ ਬਣਾਉਣਾਗਾ ਇਹ ਕਰੇਪ ਦੇ ਵਿੱਚ ਸੂਟ, ਆਮ ਫੰਕਸ਼ਨਲ ਸੂਟ ਆ। ਦੇਖੋ ਆਪਾਂ ਇਹਦੀ ਲੈਂਥ ਰੱਖਾਂਗੇ 18 ਇੰਚ। 18 ਦਾ ਆਪਾਂ ਸ਼ੋਲਡਰ ਦੇ ਉੱਪਰ ਹੀ ਨਾਪ ਲੈਣਾਗਾ, 18 ਇੰਚ ਦਾ ਨਾਪ ਲਵਾਂਗੇ। ਆਪਾਂ ਨੇ ਮੂਰੀ ਵੀ ਦੇਖੋ ਬਾਜੂ ਦੀ ਐਸੇ ਤਰੀਕੇ ਨਾਲ ਹੀ ਲੈਣੀ ਆ, 10 ਇੰਚ ਮੂਰੀ ਆ, ਇਹ ਵੀ ਆਪਾਂ ਐਸੇ ਤਰੀਕੇ ਨਾਲ ਹੀ ਲਵਾਂਗੇ ਤੇ ਨਾ ਹੀ ਆਪਣੀ ਆਹ ਚੀਜ਼ ਤੋਂ ਲੂਜ਼ ਹੋਵੇ। ਦੇਖੋ 18 ਇੰਚ ਬਾਜੂ ਹੋ ਗਈ, ਪਲੱਸ ਪਾ ਕੇ ਆਪਾਂ 10 ਇੰਚ ਅੱਗੋਂ ਲੂਜ਼ਿੰਗ ਦਾ ਪਾਵਾਂਗੇ। ਹੁਣ ਦੇਖੋ ਆਪਣੀ ਆਹ ਚੀਜ਼ ਆ ਜਾਂਦੀ ਹੈ ਡੋਲੇ ਕੋਲੋਂ। ਕਈ ਵਾਰ ਕੀ ਹੁੰਦੀ ਹੈ, ਆਪਣੀ ਬਾਜੂ ਇੱਥੋਂ ਲਟਕਣ ਲੱਗ ਜਾਂਦੀ ਹੈ ਜਾਂ ਨੀਚੇ ਨੂੰ ਝੋਲ ਮਾਰਨ ਲੱਗ ਜਾਂਦਾ, ਉਹਦਾ ਵੀ ਤੁਸੀਂ ਇੱਥੋਂ ਨਾਪ ਲਓਗੇ।
ਇਹ ਆਪਣਾ ਡੋਲਾ ਇਹਨਾਂ ਦਾ 12 ਇੰਚ ਆ, ਇਹ ਵੀ ਆਪਾਂ ਹਲਕਾ ਜਿਹਾ ਲੂਜ਼ਿੰਗ ਦੇ ਵਿੱਚ ਹੀ ਮਿਣਾਂਗੇ, 12 ਇੰਚ ਆ। ਦੇਖੋ ਹੁਣ ਆਪਾਂ ਨੇ ਦੇਖੋ ਆਹ ਵਾਲੇ ਮੋਢਾ ਆਪਾਂ ਕਿਸ ਤਰ੍ਹਾਂ ਪਾਉਣਾ, ਕਿੰਨੀ ਸ਼ਰਟ ਨੂੰ, ਇਹਦਾ ਨਾਪ ਵੀ ਤੁਹਾਨੂੰ ਦੱਸਾਂਗੇ। ਦੇਖੋ ਤਾਂ ਤੁਸੀਂ ਬਿਲਕੁਲ ਅੰਡਰਆਰਮਸ ਦੇ ਵਿੱਚੋਂ ਇਸ ਤਰ੍ਹਾਂ ਨਾਪ ਲਓਗੇ ਇਹਨਾਂ ਦਾ, ਆਹ ਚੀਜ਼ ਆ ਰਹੀ ਹੈ ਦੇਖੋ, ਬਿਲਕੁਲ ਇਹਦੇ ਵਿੱਚ ਆਪਾਂ ਨੂੰ ਕੋਈ ਐਡ ਪਲੱਸ ਕੁਝ ਨਹੀਂ ਕਰਨਾ ਪੈਂਦਾ। ਇਹ ਆਪਾਂ ਇਸੇ ਤਰੀਕੇ ਨਾਲ ਨਾਪ ਲਵਾਂਗੇ, ਜਿਵੇਂ ਇਹਨਾਂ ਦਾ 17 ਇੰਚ ਆ ਰਿਹਾ, ਮੰਨ ਲਓ 8.5 ਇੰਚ ਆਪਣਾ ਮੋਢਾ ਰੈਡੀ ਰਹੂਗਾ। ਹੁਣ ਲੈਣਾ ਦੇਖੋ ਤੀਰੇ ਦਾ ਨਾਪ। ਤੀਰੇ ਦਾ ਨਾਪ ਆਪਾਂ ਦੋ ਤਰੀਕਿਆਂ ਨਾਲ ਲੈਂਦੇ ਆਂਗੇ। ਜੇ ਤਾਂ ਆਪਾਂ ਨੇ ਗਲਾ ਵਗੈਰਾ ਡੀਪ ਬਣਾਉਣਾ ਹੋਵੇ ਤਾਂ ਆਪਾਂ ਨੂੰ ਨੈਕ ਦਾ ਨਾਪ ਲੈਣਾ ਨਹੀਂ ਪੈਂਦਾ। ਆਮ ਫਾਰਮੈਲਿਟੀ ਵਾਸਤੇ ਦੇਖੋ ਕਈ ਵਾਰ ਕਸਟਮਰ ਬੋਲਣ ਲੱਗ ਜਾਂਦੇ ਨੇ ਵੀ ਸਾਡਾ ਤੀਰੇ ਦਾ ਨਾਪ ਲੈ ਲਿਆ, ਅਸੀਂ ਕਹਿ ਦਿੰਦੇ ਆ ਵੀ ਹਾਂ ਲੈ ਲਿਆ। ਜਦੋਂ ਵੀ ਡੀਪ ਨੈਕ ਦਾ ਤੁਸੀਂ ਗਲਾ ਬਣਾ ਰਹੇ ਹੋ, ਆਪਾਂ ਨੂੰ ਸ਼ੋਲਡਰ ਦੀ ਕੋਈ ਜ਼ਰੂਰਤ ਨਹੀਂ, ਉਹ ਤੁਸੀਂ ਨੈਕ ਦੇ ਹਿਸਾਬ ਨਾਲ ਹੀ ਗਲਾ ਪਾਓਗੇ ਵੀ ਕਿੰਨਾ ਤੀਰਾ ਪਾਉਣਾ ਉਹਦੇ ਵਾਸਤੇ, ਡੀਪ ਪਾ ਰਹੇ ਹੋ ਜਾਂ ਆਪਣਾ ਘੱਟ ਪਾ ਰਹੇ ਹੋ ਗਲਾ। ਜੇ ਆਪਾਂ ਨੇ ਨੈਕ ਵਾਲਾ ਗਲਾ ਬਣਾਉਣਾ ਤਾਂ ਤੁਹਾਨੂੰ ਕੀ ਕਰਨਾ ਪਊਗਾ, ਇਹਦਾ ਪ੍ਰੋਪਰ ਤੀਰੇ ਦਾ ਨਾਪ ਚਾਹੀਦਾ ਹੋਊਗਾ, ਉਹ ਕਿਸ ਤਰ੍ਹਾਂ ਲੈਣਾ। ਦੇਖੋ ਜਿਸ ਤਰ੍ਹਾਂ ਮੰਨ ਲਓ ਇਹ ਇਹਨਾਂ ਦੇ ਸ਼ਰਟ ਪਹਿਨੀ ਹੋਈ ਆ, ਗਲੇ ਵਾਲੀ ਪਹਿਨੀ ਹੋਈ ਆ, ਪਰ ਆਪਾਂ ਨੇ ਨੈਕ ਵਾਲਾ ਗਲਾ ਬਣਾਉਣਾਗਾ, ਉਹਦਾ ਤੀਰਾ ਤੁਸੀਂ ਕਿਵੇਂ ਮਿਣੋਗੇ? ਜਿਹੜੀਆਂ ਆਪਣੀਆਂ ਸ਼ੋਲਡਰ ਹੋਣਗੇ, ਆਹ ਸਲਾਈਆਂ ਹੋਣਗੀਆਂ, ਇਸੇ ਤਰ੍ਹਾਂ ਆਪਣੀ ਆਹ ਚੀਜ਼ ਹੋਊਗੀ, ਤਾਂ ਇਹਨੂੰ ਆਪਾਂ ਇੱਥੋਂ ਮਿਣਾਂਗੇ। ਤੁਸੀਂ ਇਸ ਤਰ੍ਹਾਂ ਵੀ ਦੇਖਣਾਗਾ, ਕਈ ਵਾਰ ਕਿਸੇ ਦੇ ਜਿਹੜੀ ਸ਼ਰਟ ਹੋਊਗੀ ਉਹਦਾ ਤੀਰਾ ਨੀਚੇ ਨੂੰ ਡਾਊਨ ਤਾਂ ਨਹੀਂ ਹੋ ਰਿਹਾ। ਜੇ ਡਾਊਨ ਹੋ ਰਿਹਾ ਤਾਂ ਤੁਸੀਂ ਆਪਣੇ ਹਿਸਾਬ ਦੇ ਨਾਲ ਜਿੱਥੇ ਸ਼ੋਲਡਰ ਬਣ ਰਹੇ ਨੇ ਦੇਖੋ ਉਸੇ ਤਰੀਕੇ ਨਾਲ ਨਾਪ ਲਓਗੇ। ਕਈ ਵਾਰ ਸ਼ਰਟ ਕੀ ਹੁੰਦੀ ਆ, ਉਹਦੇ ਕੰਧੇ ਵੱਡੇ ਪਾਏ ਪਏ ਹੁੰਦੇ ਆ, ਨੀਚੇ ਨੂੰ ਡਿੱਗਦੇ ਹੁੰਦੇ ਆ, ਜਾਂ ਰੈਡੀਮੇਡ ਕੁੜਤੇ ਵਗੈਰਾ ਪਾਏ ਹੁੰਦੇ ਨੇਗੇ, ਉਹਨਾਂ ਦੇ ਹਮੇਸ਼ਾ ਵਾਸਤੇ ਤੀਰੇ ਨੀਚੇ ਨੂੰ ਹੀ ਗਿਰਦੇ ਹੁੰਦੇ ਨੇਗੇ, ਤਾਂ ਤੁਸੀਂ ਆਪਣੇ ਤਰੀਕੇ ਨਾਲ ਲਾਓਗੇ। ਜਿਵੇਂ ਇਹਨਾਂ ਦੇ ਪ੍ਰੋਪਰ ਕੰਧਿਆਂ ਦੇ ਉੱਪਰ ਆ ਦੇਖੋ ਸਿਲਾਈ, ਤਾਂ ਮੈਂ ਇੱਥੋਂ ਹੀ ਇਹਨਾਂ ਦਾ ਨਾਪ ਲਵਾਂਗੀ ਇਸ ਸਾਈਡ ਵੱਲ। ਦੇਖੋ ਇਹਨਾਂ ਦੇ ਤੀਰਾ ਆ ਰਿਹਾ ਹੈਗਾ 15.5 ਇੰਚ, ਤਾਂ ਇਹਨਾਂ ਦਾ ਤੀਰਾ ਪ੍ਰੋਪਰ ਰੈਡੀ ਹੀ 15.5 ਰੱਖਣਾਗਾ, ਤਾਂ ਕਟਾਈ ਵੇਲੇ ਆਪਾਂ ਨੇ 1 ਇੰਚ ਵੱਧ ਪਾਵਾਂਗੇ। ਹਾਂਜੀ, ਹੁਣ ਆਪਾਂ ਨੇ ਲੈਣਾ ਦੇਖੋ ਕਸਟਮਰ ਦੀ ਪਲੇਟ ਦਾ ਨਾਪ, ਆਪਣੇ ਉਹ ਕਿਸ ਤਰ੍ਹਾਂ ਲੈਣਾ, ਕਿੰਨੇ ਤੇ ਪਲੇਟ ਆਊਗੀ। ਤੁਸੀਂ ਸ਼ੋਲਡਰ ਤੋਂ ਹੀ ਮਿਣੋਗੇ ਤਾਂ ਤੁਸੀਂ ਇਸ ਤਰ੍ਹਾਂ ਚੈਸਟ ਦੇ ਹਿਸਾਬ ਨਾਲ ਨਾਪ ਲਓਗੇ ਵੀ ਇਹਨਾਂ ਦਾ ਕਿੰਨੇ ਇੰਚ ਤੇ ਪਲੋਈ ਜਾ ਰਹੀ ਹੈ। ਦੇਖੋ ਜਿਵੇਂ ਇਹਨਾਂ ਦੀ ਪਲੋਈ 11.5 ਇੰਚ ਤੇ ਫਿੱਟ ਬੈਠੂਗੀ ਤਾਂ ਆਪਾਂ ਨੇ 11.5 ਤੇ ਹੀ ਪਲੇਟ ਦਾ ਨਿਸ਼ਾਨ ਲਾਵਾਂਗੇ। ਦੂਜਾ, ਜਿਨ੍ਹਾਂ ਦੇ ਇਸ ਤਰ੍ਹਾਂ ਪੇਟ ਹੁੰਦਾ, ਜਿਨ੍ਹਾਂ ਦੇ ਪੇਟ ਬਿਲਕੁਲ ਪਲੇਨ ਹੁੰਦਾ, ਦੇਖੋ ਬਿਲਕੁਲ ਵੀ ਨੀ ਨਜ਼ਰ ਆਉਂਦਾ ਅੱਗੇ, ਤਾਂ ਤੁਸੀਂ ਉਹਨਾਂ ਦੀ ਪਲੇਟ ਆ ਜਿਹੜੀ ਉਹ ਲੰਬੀ ਕਰ ਸਕਦੇ ਹੋਗੇ। ਪਰ ਜਿਨ੍ਹਾਂ ਦੇ ਇਹ ਪੇਟ ਦੀ ਪ੍ਰੋਬਲਮ ਹੁੰਦੀ ਆ, ਉਹਨਾਂ ਨੂੰ ਪਲੇਟ ਦੀ ਲੈਂਥ ਛੋਟੀ ਰੱਖਣੀ ਪੈਂਦੀ ਹੈ, ਕਿਉਂਕਿ ਨਹੀਂ ਬਿਲਕੁਲ ਨੀਚੇ ਚਲੀ ਜਾਂਦੀ ਆ, ਜਿਹਦੇ ਨਾਲ ਕੀ ਹੁੰਦਾ ਫਿਟਿੰਗ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਆ। ਦੂਸਰਾ ਆ ਗਿਆ ਆਪਾਂ, ਕਈ ਵਾਰ ਆਪਣੇ ਸ਼ਰਟ ਦੀ ਲੈਂਥ ਜ਼ਿਆਦਾ ਕਰਨੀ ਹੁੰਦੀ ਆ ਜਾਂ ਵੱਧ ਘੱਟ, ਪਰ ਨਾਪ ਆਪਣੇ ਕੋਲੇ ਇੱਕੋ ਹੀ ਦਿੱਤਾ ਹੁੰਦਾ ਉਹਨਾਂ ਦਾ, ਇੱਕ ਨਾਪ ਹੁੰਦਾਗਾ ਵੀ ਸਲਵਾਰ ਸੂਟ ਦਾ ਲਾ ਲਓ ਚਾਹੇ ਪਲਾਜ਼ੋ ਦਾ ਲਾ ਲਓ, ਪਰ ਆਪਾਂ ਨੂੰ ਉਹਨਾਂ ਦੇ ਚਾਕ ਲੰਬੇ ਚਾਹੀਦੇ ਹੁੰਦੇ ਆ। ਉਹ ਤੁਸੀਂ ਕਿਸ ਤਰੀਕੇ ਨਾਲ ਲੈ ਸਕਦੇ ਹੋ? ਤੁਸੀਂ ਕਸਟਮਰ ਦਾ ਜਦੋਂ ਵੀ ਮਿਣਨਾ ਹੋਊਗਾ ਤਾਂ ਜਿਹੜੀ ਆਹ ਸਾਈਡ ਵਾਲੀ ਸਿਲਾਈ ਹੋਊਗੀ, ਆਹ ਸਾਈਡ ਵਾਲੀ ਸਿਲਾਈ ਦੇਖੋ ਇੱਥੋਂ ਨਾਪ ਕਰ ਲਓਗੇ। ਕਈ ਵਾਰ ਜੇ ਤੁਸੀਂ ਸ਼ਰਟ ਦੀ ਮੰਨ ਲਓ ਲੈਂਥ ਵਧਾ ਘਟਾ ਰਹੇ ਹੋਵੋਗੇ ਤਾਂ ਤੁਸੀਂ ਸ਼ਰਟ ਨੂੰ ਨੀਚੇ ਤੋਂ ਨਹੀਂ ਬਿਲਕੁਲ ਵੀ ਉਹ ਕਰਨਾ, ਤਾਂ ਤੁਸੀਂ ਆਹ ਮੋਢੇ ਤੋਂ ਲੈ ਕੇ ਹਿੱਪ ਤੱਕ ਦੀ ਸਾਈਡ ਸਿਲਾਈ ਮਿਣ ਕੇ ਹੀ ਤੁਸੀਂ ਚਾਕ ਉਹਦੇ ਰੱਖ ਸਕਦੇ ਹੋਗੇ।
ਤਾਂ ਆਪਾਂ ਨੇ ਆਹ ਵਾਲੇ ਚਾਕ ਮਿਣਾਂਗੇ। ਦੇਖੋ ਇੱਥੋਂ ਇੰਚੀ ਟੇਪ ਲਗਾਵਾਂਗੇ ਤਾਂ ਤੁਸੀਂ ਇੱਥੋਂ ਮਿਣੋਗੇ। ਇਹਨਾਂ ਦੇ 14 ਇੰਚ ਤਿਆਰ ਆ। ਦੇਖੋ ਸਾਈਡ ਸਿਲਾਈ ਆਮ 15 ਵੀ ਹੁੰਦੀ ਆ, 15.5 ਵੀ ਕਰ ਲੈਂਦੇ ਆ, ਉਹ ਤੁਸੀਂ ਨਾਪ ਦੇ ਜਿਸ ਤਰ੍ਹਾਂ ਉਹਨਾਂ ਦੇ ਸ਼ਰਟ ਪਹਿਨਿਆ ਹੋਊਗਾ ਤੁਸੀਂ ਉਸ ਤਰੀਕੇ ਨਾਲ ਰੱਖ ਸਕਦੇ ਹੋਗੇ। ਹੁਣ ਲਵਾਂਗੇ ਆਪਾਂ ਬਾਟਮ ਦਾ ਨਾਪ। ਦੇਖੋ ਬਾਟਮ ਦਾ ਨਾਪ ਲੈਣ ਵੇਲੇ ਤੁਸੀਂ ਇੰਚੀ ਟੇਪ ਨੂੰ ਇਸ ਤਰ੍ਹਾਂ ਸਿੱਧਾ ਫੜ ਕੇ ਰੱਖੋਗੇ, ਕਸਟਮਰ ਨੂੰ ਬੋਲੋਗੇ ਤੁਸੀਂ ਕਿੱਥੇ ਬੰਨ੍ਹਣਾ ਤੁਹਾਡਾ, ਤੁਸੀਂ ਕਿੱਥੇ ਬੰਨ੍ਹਦੇ ਹੋ, ਉੱਪਰ ਬੰਨ੍ਹਦੇ ਹੋ ਜਾਂ ਨੀਚੇ ਬੰਨ੍ਹਦੇ ਹੋ, ਤੁਸੀਂ ਉਸੇ ਤਰੀਕੇ ਨਾਲ ਲਗਾਓਗੇ। ਜਦੋਂ ਤੁਸੀਂ ਬਾਟਮ ਦਾ ਨਾਪ ਲੈ ਰਹੇ ਹੋ, ਮੰਨ ਲਓ ਸਲਵਾਰ ਦਾ ਨਾਪ ਲੈ ਰਹੇ ਹੋ, ਤਾਂ ਪੈਰ ਬਿਲਕੁਲ ਨਾਲ ਜੁੜੇ ਹੋਣੇ ਚਾਹੀਦੇ ਆ ਤੇ ਬਿਲਕੁਲ ਸਿੱਧਾ ਖੜੇ ਹੋਣੇ ਚਾਹੀਦੇ ਨੇ। ਦੇਖੋ ਜਦੋਂ ਆਪਾਂ ਨੇ ਸਲਵਾਰ ਦਾ ਨਾਪ ਇੱਥੋਂ ਲਾ ਲਿਆ ਤਾਂ ਮੈਂ ਨੀਚੇ ਤੋਂ ਮਿਣੂੰਗੀ। ਜਦੋਂ ਵੀ ਤੁਸੀਂ ਸਲਵਾਰ ਦਾ ਨਾਪ ਲੈਂਦੇ ਹੋ, ਦੇਖੋ ਜ਼ਿਆਦਾ ਹੀਲ ਨਹੀਂ ਪਹਿਨਣੀ ਹੋਣੀ ਚਾਹੀਦੀ, ਕਿਉਂਕਿ ਜਾਂ ਤਾਂ ਤੁਹਾਡੀ ਸਲਵਾਰ ਦੀ ਲੈਂਥ ਜ਼ਿਆਦਾ ਨੀਵੀਂ ਆ ਜਾਊ, ਤੁਸੀਂ ਆਮ ਫਲੈਟ ਚੱਪਲ ਪਹਿਨ ਕੇ ਹੀ ਨਾਪ ਲਓਗੇ ਸਲਵਾਰ ਦਾ। ਤਾਂ ਮੈਂ ਦੇਖੋ ਇਸ ਤਰੀਕੇ ਨਾਲ ਨਾਪ ਲਵਾਂਗੀ, ਇਹਨਾਂ ਦੀ 37 ਹਾਫ ਇੰਚ ਸਲਵਾਰ ਦੀ ਲੈਂਥ ਆ ਰਹੀ ਹੈਗੀ। ਤਾਂ ਮੂਰੀ ਨੂੰ ਵੀ ਆਪਾਂ ਦੇਖੋ ਕਿਸ ਤਰ੍ਹਾਂ ਮਿਣਨਾਗਾ। ਜਿਵੇਂ ਆਪਣੀ ਆ ਮੂਰੀ ਪਹਿਨੀ ਹੋਈ ਆ, ਤੁਸੀਂ ਕਰੀਜ਼ ਤੋਂ ਇਸ ਤਰ੍ਹਾਂ ਪਕੜੋਗੇ, ਬਿਲਕੁਲ ਆਪਣੇ ਵੱਲ ਨੂੰ ਇਸ ਤਰ੍ਹਾਂ ਖਿੱਚ ਲਓਗੇ। ਖਿੱਚ ਕੇ ਤੁਸੀਂ ਨੇ ਐਂਚੀ ਟੇਪ ਨੂੰ ਇਸ ਤਰ੍ਹਾਂ ਗੋਲ ਘੁਮਾਉਣਾਗਾ। ਆ ਦੇਖੋ 13.5 ਇੰਚ, ਦੇਖੋ ਇਸ ਤਰ੍ਹਾਂ ਨਾਪ ਲੈ ਰਹੇ ਹੋ ਤੁਸੀਂ ਮੂਰੀ ਦਾ, ਇਸ ਤਰੀਕੇ ਨਾਲ ਹੀ ਨਾਪ ਲੈਣਾਗਾ ਮੂਰੀ ਦਾ। ਹੁਣ ਇਹਦੇ ਵਿੱਚ ਦੇਖੋ ਜੇ ਕਈ ਵਾਰ ਆਪਾਂ ਨੇ ਐਂਕਲ ਲੈਂਥ ਦੀ, ਆਪਾਂ ਕਹਿੰਦੇ ਹਾਂ ਅੱਜ ਕੱਲ੍ਹ ਸਟ੍ਰੇਟ ਸਲਵਾਰਾਂ ਚੱਲ ਰਹੀਆਂ ਨੇ, ਲੈਂਥ ਆਪਾਂ ਨੇ ਉਨੀ ਹੀ ਲੈਣੀ ਆ ਤੇ ਉੱਚੀ ਨਹੀਂ ਕੱਟਣੀ। ਉਹ ਤੁਹਾਨੂੰ ਆਪਾਂ ਕਟਿੰਗ ਵੇਲੇ ਵੀ ਦੱਸਦੇ ਰਹਿੰਦੇ ਆਂਗੇ ਵੀ ਲੈਂਥ ਆਪਣੀ ਇੰਨੀ ਆ ਤੇ ਮੂਹਰੋਂ ਢਾਲ ਕਿਸ ਤਰ੍ਹਾਂ ਪਾਉਣੀ ਆ, ਉਹ ਆਪਾਂ ਤੁਹਾਨੂੰ ਕਟਾਈ ਵੇਲੇ ਵੀ ਦੱਸਾਂਗੇ। ਫਿਲਹਾਲ ਆਪਾਂ ਸਟ੍ਰੇਟ ਸਲਵਾਰਾਂ ਦੀ ਵੀਡੀਓ ਤੁਹਾਡੇ ਕੋਲੇ ਪਾ ਚੁੱਕੇ ਆ। ਹੁਣ ਆਪਾਂ ਕਰਾਂਗੇ ਇਹ ਨਾਪ ਦੀ ਕਟਿੰਗ। ਹਾਂਜੀ, ਜਿਹੜਾ ਆਪਾਂ ਨੇ ਅੱਜ ਨਾਪ ਲੈਤਾਗਾ ਉਸੇ ਨਾਪ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੀ ਕਟਿੰਗ ਬਾਰੇ ਦੱਸਣਾਗਾ ਵੀ ਕਿਸ ਤਰ੍ਹਾਂ ਉਹਦੇ ਵਿੱਚ ਤੁਸੀਂ ਐਡ ਕਰੋਗੇ ਤੇ ਕਿਸ ਤਰ੍ਹਾਂ ਉਹਨੂੰ ਸੂਟ ਦੀ ਕਟਿੰਗ ਕਰਨੀ ਹੈਗੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜਿਹੜਾ ਨਾਪ ਲੈਤਾ ਹੋਇਆ ਸੀ ਆਪਾਂ ਉਹ ਦਿਖਾਵਾਂਗੇ ਵੀ ਕਿੰਨਾ ਕਿੰਨਾ ਆਪਾਂ ਨੇ ਨਾਪ ਲੈਤਾਗਾ। ਨਾਪ ਦੇ ਦੇਖੋ ਆਪਾਂ ਸ਼ਰਟ ਦੀ ਲੈਂਥ 42 ਹਾਫ ਦਾ ਲੈਤਾ ਸੀਗਾ ਤੇ ਜਿਹੜੀ ਉਹਨਾਂ ਦੀ ਚੈਸਟ ਮਿਲੀ ਸੀ ਉੱਪਰੋਂ ਉਹ 37 ਸੀ, ਤਾਂ ਆਪਾਂ ਇਹਨਾਂ ਦੇ ਵਿੱਚ 2 ਇੰਚ ਐਡ ਕੀਤਾ, 38 39 ਮੰਨ ਲਓ 2 ਇੰਚ ਆਪਾਂ ਨੇ ਐਡ ਕਰਤਾ ਤਾਂ 19.5 ਇੰਚ ਆਪਣਾ ਛਾਤੀ ਦਾ ਨਾਪ ਹੋਊਗਾ। ਇਹਦੇ ਵਿੱਚ ਆਪਾਂ 2 ਇੰਚ ਐਡ ਕਰਾਂਗੇ ਚੈਸਟ ਦੇ ਵਿੱਚ। ਇਹ ਆ ਗਿਆ ਆਪਣਾ ਕਮਰ ਦਾ ਨਾਪ। ਕਮਰ ਦੇ ਵਿੱਚ ਆਪਾਂ ਹਮੇਸ਼ਾ ਵਾਸਤੇ 1.5 ਇੰਚ ਪਾਉਣੇ ਹੁੰਦੇ ਆਗੇ, 1 ਇੰਚ ਵੀ ਪਾ ਲੈਂਦੇ ਆ, 1.5 ਵੀ ਪਾ ਲੈਂਦੇ ਆ, ਉਹ ਤੁਸੀਂ ਕਸਟਮਰ ਤੇ ਡਿਪੈਂਡ ਕਰੋਗੇ ਵੀ ਕਿਸ ਤਰੀਕੇ ਨਾਲ ਤੁਸੀਂ ਕਰ ਰਹੇ ਹੋਗੇ। ਦੇਖੋ ਜਿਵੇਂ ਆਪਾਂ ਇਹਦੇ ਵਿੱਚ 1.5 ਇੰਚ ਪਾਵਾਂਗੇ ਤਾਂ 35 ਇੰਚ ਦੇ ਨਾਪ ਜਾਊਗਾ ਆਪਣਾ। ਦੇਖੋ ਤਾਂ 35 ਦਾ ਹਾਫ ਕਿੰਨਾ ਕਰ ਦਾਂਗੇ ਆਪਾਂ, 17.5 ਇੰਚ, ਕਿਉਂਕਿ ਇਹਨਾਂ ਦੇ ਪੇਟ ਦੀ ਪ੍ਰੋਬਲਮ ਆ, ਪੇਟ ਕਰਕੇ ਜੇ ਆਪਾਂ ਨੇ 1 ਇੰਚ ਦਾ ਗੈਪ ਪਾਇਆ ਤਾਂ ਬਹੁਤ ਜ਼ਿਆਦਾ ਟਾਈਟ ਹੋ ਜੂ, ਜਿਹਦੇ ਨਾਲ ਕੀ ਹੁੰਦੀ ਆਪਣੀਆਂ ਪਲੇਟਾਂ ਵਗੈਰਾ ਛਿੱਜ ਜਾਂਦੀਆਂ ਨੇ। ਹੁਣ ਇਹਨਾਂ ਦੇ ਐਸੇ ਤਰ੍ਹਾਂ ਹਿੱਪ ਆ ਗਈ, 41.5 ਇੰਚ ਹਿੱਪ ਆ, ਤਾਂ ਹਿੱਪ ਦੇ ਵਿੱਚ ਆਪਾਂ 2 ਇੰਚ ਲੂਜ਼ਿੰਗ ਪਾਵਾਂਗੇ।
ਤਾਂ ਆਪਾਂ 22.5 ਇੰਚ ਆਪਣੀ ਹਿੱਪ ਬਣੂਗੀ। ਆ ਆ ਗਈ ਆਪਣੀ ਬਾਜੂ। ਬਾਜੂ ਦੀ ਲੰਬਾਈ ਜਿੰਨੀ ਹੈਗੀ ਆਪਾਂ ਉਨੀ ਰੱਖਾਂਗੇ, ਅੱਗੇ ਤੋਂ ਮੂਹਰੀ ਆ ਗਈ। ਸਲਵਾਰ ਦੀ ਲੈਂਥ ਆਪਣੇ 37.5 ਮਿਣੀ ਆ ਤਾਂ 37.5 ਹੀ ਰਹੂਗੀ, ਤੇ ਮੂਹਰੀ ਆਪਾਂ ਨੇ ਮਿਣੀ ਆ 6, 6.5, ਜਿੰਨੀ ਵੀ ਉਹ ਤੁਸੀਂ ਉਸ ਹਿਸਾਬ ਨਾਲ, ਤੁਹਾਨੂੰ ਮੈਂ ਨਾਲ ਨਾਲ ਦੱਸੂਗੀ ਵੀ ਕਿੰਨਾ ਆਪਾਂ ਮਾਰਜਨ ਰੱਖਣਾ, ਕਿੰਨਾ ਨਹੀਂ ਰੱਖਣਾ। ਤੇ ਆਹ ਆਪਾਂ ਨੇ ਹੋਲ ਮਿਲਿਆ ਸੀਗਾ ਮੋਢਾ ਮੰਨ ਲਓ, ਜਿਹੜਾ ਆਰਮ ਹੋਲ ਕਹਿ ਦਿੰਦੇ ਆ ਜਿਹਨੂੰ ਆਪਾਂ, ਉਹ ਚੀਜ਼ ਮਿਲੀ ਸੀ ਇਹਨਾਂ ਦੀ ਪ੍ਰੋਪਰ ਇਸੇ ਤਰ੍ਹਾਂ ਗੋਲਾਈ ਦੇ ਵਿੱਚ ਆ ਰਹੀ ਸੀ ਆਪਣੀ, ਤਾਂ ਉਸੇ ਤਰੀਕੇ ਨਾਲ ਆਪਾਂ ਨੇ ਉਹ ਰੱਖਣੀ ਹੈਗੀ। 17 ਇੰਚ ਮਿਣੀ ਸੀ ਤਾਂ 8.5 ਇੰਚ ਮੋਢਾ ਆਊਗਾ। ਦੇਖੋ, ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਦੀ ਰਹਿਣੀ ਆ, 19.5 ਤੋਂ ਉੱਪਰ 20, 20.5 ਤੱਕ ਆਪਾਂ 8.5 ਇੰਚ ਮੋਢਾ ਪਾਉਣੇ ਹੁੰਦੇ ਆ। ਜੇ ਇਦੋਂ ਉੱਪਰ ਨਾਪ ਜਾਊਗਾ ਤਾਂ ਆਪਾਂ 9 ਇੰਚ ਪਾਉਣੇ ਆ। ਤੇ ਆ ਇਹਨਾਂ ਦਾ ਤੀਰਾ ਮਿਣਿਆ ਸੀ। ਤੀਰਾ ਆਪਾਂ ਉਹਨਾਂ ਵਾਸਤੇ ਦੱਸਿਆ ਸੀ ਤੁਹਾਨੂੰ ਜਿਨ੍ਹਾਂ ਦੇ ਤੁਸੀਂ ਨੇ ਬੈਨ ਵਗੈਰਾ ਲਗਾਉਣਾ ਹੋਵੇ, ਤੇ ਆਮ ਆਪਾਂ ਤੀਰਾ ਇਹਦੇ ਵਿੱਚ ਕਿੰਨਾ ਪਾਵਾਂਗੇ ਉਹ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸੂੰਗੀ। ਆ ਆਪਣੇ ਕੋਲੇ ਦੇਖੋ ਕਰੇਬ ਦੇ ਵਿੱਚ ਹੈਵੀ ਵਰਕ ਦੇ ਵਿੱਚ ਸੂਟ ਆਗਾ, ਦੇਖੋ ਆਹ ਵਾਲਾ। ਤੇ ਇਹਨਾਂ ਦੀ ਜਿਹੜਾ ਬਾਜੂ ਦਾ ਵਰਕ ਦਿੱਤਾ ਹੋਇਆਗਾ ਆਹ ਵਾਲਾ, ਪਰ ਇਹ ਆਪਾਂ ਨੇ ਬਾਜੂ ਤੇ ਨਹੀਂ ਲੈ ਕੇ ਆਉਣਾ, ਬਾਜੂ ਆਪਾਂ ਇਹਨਾਂ ਦੀ ਪਲੇਨ ਬਣਾਵਾਂਗੇ, ਇਹ ਬਾਟਮ ਤੇ ਰਹਿ ਜਾਊਗਾ। ਬਾਟਮ ਤੇ ਆਪਾਂ ਨੇ ਇਹ ਵਰਕ ਲੈ ਕੇ ਆਵਾਂਗੇ। ਸਿਰਫ ਆਪਾਂ ਅੱਜ ਤੁਹਾਨੂੰ ਸ਼ਰਟ ਦੀ ਕਟਿੰਗ ਬਾਰੇ ਹੀ ਦੱਸਾਂਗੇ ਇਸ ਵੀਡੀਓ ਦੇ ਵਿੱਚ। ਤੇ ਆਪਾਂ ਇਹਦੀ ਬਾਜੂ ਪਲੇਨ ਰੱਖਣੀ ਹੈਗੀ, ਉਹਦੇ ਤੇ ਕੋਈ ਲੇਸ ਵਗੈਰਾ ਇਦਾਂ ਦੀ ਕੁਝ ਵੀ ਆਪਾਂ ਲਗਾ ਸਕਦੇ ਆਂਗੇ। ਸਭ ਤੋਂ ਪਹਿਲਾਂ ਮੈਂ ਸ਼ਰਟ ਦੀ ਕਟਿੰਗ ਕਰ ਰਹੀ ਹਾਂ। ਦੇਖੋ, ਆਪਾਂ ਨੇ ਜਿਹੜਾ ਵਰਕ ਵਗੈਰਾ ਹੁੰਦਾ ਤੁਹਾਨੂੰ ਅਸੀਂ ਪਹਿਲਾਂ ਵੀ ਦੱਸਦੇ ਰਹਿੰਦੇ ਆਂਗੇ। ਤੇ ਇਹ ਆਪਾਂ ਨੇ ਕੀ ਕਰਨਾ ਹੁੰਦਾ, ਆਪਸ ਦੇ ਵਿੱਚ ਮਿਲਾ ਕੇ ਹੀ ਰੱਖਣਾਗਾ ਤੇ ਖਿੱਚ ਕੇ ਵਰਕ ਨੂੰ ਬਿਲਕੁਲ ਵੀ ਨਹੀਂ ਲੈ ਕੇ ਜਾਣਾ, ਕਿਉਂਕਿ ਕਈ ਵਾਰ ਵਰਕ ਦੇ ਵਿੱਚ ਕਾਨ ਕੱਢਿਆ ਪਿਆ ਹੁੰਦਾ ਜਾਂ ਟੇਢਾ ਵਿੰਗਾ ਵਰਕ ਹੁੰਦਾਗਾ, ਤਾਂ ਸ਼ਰਟ ਦੇ ਵਿੱਚ ਕੀ ਹੁੰਦਾ, ਕਾਨ ਪੈ ਜਾਂਦਾਗਾ। ਤਾਂ ਮੈਂ ਨਾਰਮਲ ਹੱਥ ਦੇ ਨਾਲ ਦੇਖੋ ਇਸ ਤਰ੍ਹਾਂ ਵਰਕ ਨੂੰ ਆਪਸ ਦੇ ਵਿੱਚ ਮਿਲਾਉਂਗੀ, ਤਾਂ ਪ੍ਰੈਸ ਦੇ ਨਾਲ ਆਪਾਂ ਇਹਨੂੰ ਬਿਲਕੁਲ ਇੱਕ ਵਾਰੀ ਸਿੱਧਾ ਕਰ ਲਾਂਗੇ। ਹਾਂਜੀ, ਆਪਣੀ ਸ਼ਰਟ ਦੀ ਲੰਬਾਈ ਦੇਖੋ 42.5 ਇੰਚ ਸੀ, ਤਾਂ ਆਪਾਂ ਨੇ ਹਾਫ ਇੰਚ ਵੱਧ ਲਵਾਂਗੇ। ਉਹ ਤੁਸੀਂ ਵਰਕ ਦੇ ਹਿਸਾਬ ਨਾਲ ਲੈਣਾ ਤੇ ਤੀਰੇ ਦੇ ਮਾਰਜਨ ਦੇ ਹਿਸਾਬ ਨਾਲ ਲਓਗੇ, ਤੁਸੀਂ ਕਿੰਨਾ ਮਾਰਜਨ ਦੇ ਰਹੇ ਹੋਗੇ। ਮੈਂ ਨਾਰਮਲ ਮਾਰਜਨ ਦੇਵਾਂਗੀ ਤਾਂ ਹਾਫ ਇੰਚ ਹੀ ਵੱਧ ਲਵਾਂਗੀ। ਦੇਖੋ, ਤਾਂ ਮੈਂ 43 ਤੇ ਲਗਾਉਂਗੀ। ਦੇਖੋ, 42.5 ਇਹਨਾਂ ਦੀ ਲੈਂਥ ਰੈਡੀ ਹੈਗੀ, ਤਾਂ 43 ਤੇ ਨਾਪ ਲਗਾ ਲੂੰਗੀ। ਹੁਣ ਦੇਖੋ ਆਪਾਂ ਨੇ ਤੀਰਾ ਕਿੰਨਾ ਪਾਉਣਾਗਾ, 19.5 ਇੰਚ ਛਾਤੀ ਤੋਂ ਲੈ ਕੇ ਆਪਾਂ ਨੇ 20, 20.5 ਤੱਕ ਆਪਾਂ ਨੇ ਤੀਰਾ 8.5 ਇੰਚ ਹੀ ਪਾਉਣਾ ਹੁੰਦਾਗਾ, ਮੰਨ ਲਓ ਜਿਹੜਾ ਮੋਢਾ ਹੁੰਦਾਗਾ। ਤੇ ਜਿਹੜਾ ਇਹਨਾਂ ਦਾ ਨੈਕ ਹੋਊਗਾ, ਆਪਾਂ ਤੀਰੇ ਦਾ ਨਿਸ਼ਾਨ ਲਗਾਵਾਂਗੇ। ਨੈਕ ਇਹ ਨਾਰਮਲ ਪਾਉਂਦੇ ਨੇ, ਨਾ ਹੀ ਜ਼ਿਆਦਾ ਡੀਪ ਪਹਿਨਦੇ ਨੇ ਤੇ ਨਾ ਹੀ ਜ਼ਿਆਦਾ ਉੱਚਾ ਗਲਾ ਪਹਿਨਦੇ ਨੇ। ਤਾਂ ਆਪਾਂ ਇਹਨਾਂ ਦਾ ਤੀਰੇ ਦਾ ਨਿਸ਼ਾਨ 6 ਇੰਚ ਤੇ ਹੀ ਲਗਾਉਣਾਗਾ। ਹੁਣ ਦੇਖੋ, ਜੇ ਆਪਾਂ ਨੇ ਸ਼ੋਲਡਰ ਵਾਲਾ ਨਾਪ ਲੈਤਾ ਸੀ, ਉਹ ਬਣ ਰਿਹਾ ਸੀ ਇਹਨਾਂ ਦਾ 15 ਇੰਚ। ਜੇ ਆਪਾਂ ਨੇ 15 ਇੰਚ ਤੀਰਾ ਪਾਇਆ ਦੇਖੋ, ਤਾਂ ਸ਼ੋਲਡਰ ਕੀ ਹੋਣਗੇ ਆਪਣੇ, ਡਿੱਗਣਗੇ। ਹਮੇਸ਼ਾ ਵਾਸਤੇ ਜਦੋਂ ਵੀ ਤੁਸੀਂ ਨੈਕ ਵਾਲੇ ਗਲੇ ਦਾ ਨਾਪ ਲੈ ਰਹੇ ਹੋ ਤਾਂ ਤੁਸੀਂ ਆਪਣੇ ਹਿਸਾਬ ਦੇ ਨਾਲ ਪਾਓਗੇ, ਗਲੇ ਡੀਪ ਦੇ ਹਿਸਾਬ ਨਾਲ ਉਹਦਾ ਤੀਰਾ ਪਾਓਗੇ। ਤਾਂ ਇਹਨਾਂ ਦਾ ਦੇਖੋ ਨਾਰਮਲ ਨਾਪ ਆ, ਕੋਈ ਜ਼ਿਆਦਾ ਹੈਵੀ ਨਹੀਂ ਕਹਿ ਸਕਦੇ ਆਪਾਂ। ਤਾਂ ਆਪਾਂ 6 ਇੰਚ ਚੀਰੇ ਦਾ ਨਿਸ਼ਾਨ ਲਗਾਉਣਾਗਾ। ਜਿਹੜਾ ਨੀਚੇ ਤੋਂ ਲਗਾਉਣਾ, ਇਹਦੇ ਵਿੱਚ ਕੋਈ ਜ਼ਰੂਰੀ ਨਹੀਂ ਹੁੰਦਾ ਹੈਗਾ ਵੀ ਆਪਾਂ ਲਾਉਣ ਵਾਲੇ ਸੂਟ ਦਾ ਮੋਢਾ ਕਿੰਨਾ ਪਾ ਰਹੇ ਹਾਂ ਤੇ ਆਮ ਸਿੰਪਲ ਦਾ ਕਿੰਨਾ ਪਾ ਰਹੇ ਹਾਂ। ਇਹ ਹਮੇਸ਼ਾ ਵਾਸਤੇ ਆਪਾਂ 6 6.5 ਦੇ ਵਿੱਚ ਹੀ ਰੱਖਦੇ ਹਾਂ। ਜਿਨ੍ਹਾਂ ਦੇ ਆਹ ਚੀਜ਼ ਹੈਲਦੀ ਹੁੰਦੇ ਨੇ, ਮੋਢੇ ਵਗੈਰਾ ਜ਼ਿਆਦਾ ਚੜ੍ਹਦਾ ਗਾ, ਉਹਨਾਂ ਦੀ ਲੈਂਥ ਆਪਾਂ ਨੂੰ ਨੀਚੇ ਤੱਕ ਵੱਡੀ ਲੈਣੀ ਪੈਂਦੀ ਆ। ਤਾਂ ਇਹਨਾਂ ਦੇ ਆਪਾਂ ਨਾਰਮਲ 8 8.5 ਇੰਚ ਹੀ ਮੋਢਾ ਪਾਉਣਾਗਾ, ਤਾਂ ਆਪਾਂ 6.5 ਇੰਚ ਤੇ ਹੀ ਨਿਸ਼ਾਨ ਲਗਾਵਾਂਗੇ। ਹੁਣ ਲਗਾਉਣਾ ਆਪਾਂ ਨੇ ਛਾਤੀ ਦਾ ਨਾਪ। 19.5 ਇੰਚ ਇਹਨਾਂ ਦੇ ਛਾਤੀ ਦਾ ਨਾਪ ਆ, ਤਾਂ 2 ਇੰਚ ਆਪਾਂ ਐਕਸਟਰਾ ਮਾਰਜਨ ਦਾ ਹੀ ਲਗਾਵਾਂਗੇ। ਇਸੇ ਤਰੀਕੇ ਨਾਲ ਆਪਾਂ ਨੇ ਆਹ ਸਿੱਧਾ ਨਿਸ਼ਾਨ ਲਗਾਵਾਂਗੇ। ਜਿਹੜੀ ਆਪਣੀ ਆਹ ਗਲਾਈ ਹੋਊਗੀ, ਇਹ ਤੁਸੀਂ 1 ਇੰਚ ਦਾ ਹੀ ਨਾਪ ਲਾਉਂਗੇ। ਦੇਖੋ ਇਸ ਤਰੀਕੇ ਨਾਲ ਮੈਂ ਮਿਣ ਕੇ ਵੀ ਦੱਸ ਦਿੰਦੀ ਹਾਂ ਤੁਹਾਨੂੰ। ਆਹ ਦੇਖੋ, ਗਲਾਈ ਤੋਂ ਆਪਣਾ 1 ਇੰਚ ਹੀ ਬਣ ਰਿਹਾ ਹੈਗਾ ਇਹ, ਤਾਂ ਤੁਸੀਂ ਇੱਥੋਂ ਗਲਾਈ ਦਿਓਗੇ। ਦੇਖੋ ਇਹ ਤੁਹਾਡੀ ਗਲਾਈ ਪ੍ਰੋਪਰ ਹੋਣੀ ਚਾਹੀਦੀ ਹੈ, ਜੇ ਗਲਾਈ ਨਹੀਂ ਹੋਊਗੀ ਤਾਂ ਆਹ ਚੀਜ਼ਾਂ ਤੇ ਬਲ ਪੈਣਗੇ। ਕਮਰ ਦੇ ਵਿੱਚੋਂ ਇਹਨਾਂ ਦੇ 17.5 ਆਉਂਦਾ, ਤਾਂ ਆਪਾਂ 17.5 ਤੇ ਹੀ ਨਿਸ਼ਾਨ ਲਗਾਵਾਂਗੇ। 3 ਇੰਚ ਆਪਾਂ ਐਕਸਟਰਾ ਲਗਾਉਣਾਗਾ। ਹੁਣ ਆ ਗਈ ਆਪਣੀ ਸਾਈਡ ਸਿਲਾਈ ਜਿਹੜੀ ਆਪਾਂ ਨੇ ਨਾਪੀ ਹੋਈ ਆ। ਜਿਵੇਂ ਇਹਨਾਂ ਦੇ ਨਾਪ ਦੇ ਹਿਸਾਬ ਨਾਲ 14 14.5 ਆ ਰਹੀ ਸੀ, ਪਰ ਮੈਨੂੰ ਉੱਚੀ ਲੱਗ ਰਹੀ ਸੀ ਦੇਖਣ ਦੇ ਵਿੱਚ, ਤਾਂ ਮੈਂ ਇਹਨਾਂ ਦੇ ਕੀ ਕਰੂੰਗੀ, ਆਹ ਸਾਈਡ ਸਿਲਾਈ ਹੈ ਜਿਹੜੀ ਹਾਫ ਇੰਚ ਵਧਾਉਂਗੀ, ਤਾਂ ਆਪਾਂ 15 ਇੰਚ ਰੱਖਣੀ ਆ, ਪਰ ਨਿਸ਼ਾਨ ਤੁਸੀਂ 16 ਇੰਚ ਤੇ ਲਗਾਉਂਗੇ। ਉਹ ਕਿਉਂ ਲਗਾਉਂਗੇ? ਆਪਣਾ ਹਾਫ ਇੰਚ ਪਲੇਟਾਂ ਦੇ ਵਿੱਚ ਜਾਊਗਾ, ਹਾਫ ਇੰਚ ਜਦੋਂ ਆਪਾਂ ਮੋਢੇ ਦੀ ਜੜਾਈ ਕਰਾਂਗੇ। ਹਿੱਪ ਦਾ ਨਾਪ ਦੇਖੋ ਇਹਨਾਂ ਦੇ 22.5 ਇੰਚ, ਪੂਰਾ 22 ਬਣ ਰਿਹਾ, ਤਾਂ ਆਪਾਂ 22 ਤੇ ਨਹੀਂ ਨਿਸ਼ਾਨ ਲਗਾਵਾਂਗੇ। 1.5 ਇੰਚ ਆਪਾਂ ਮਾਰਜਨ ਦੇਣਾਗਾ। ਘੇਰਾ ਆਪਾਂ ਹਿੱਪ ਤੋਂ ਹਾਫ ਇੰਚ ਘੱਟ ਰੱਖਦੇ ਹੁੰਨੇ ਆ। ਜੇ ਕਸਟਮਰ ਦੇਖੋ ਓਨਾ ਹੀ ਘੇਰਾ ਪਹਿਨਦੇ ਨੇ ਜਾਂ ਵੱਧ ਘੱਟ ਪਹਿਨਦੇ ਨੇ, ਤਾਂ ਉਹ ਤੁਸੀਂ ਉਸੇ ਤਰੀਕੇ ਨਾਲ ਰੱਖੋਗੇ, ਪਰ ਇਹਨਾਂ ਦੇ ਆਪਾਂ ਹਿੱਪ ਤੋਂ ਹਾਫ ਇੰਚ ਘੱਟ ਲੈਣਾਗਾ, 21.5 ਇੰਚ। 21.5 ਤੇ ਨਿਸ਼ਾਨ ਲਗਾਵਾਂਗੇ, 1.5 ਇੰਚ ਆਪਾਂ ਐਕਸਟਰਾ ਮਾਰਜਨ ਦਾ ਲਗਾਵਾਂਗੇ। ਹੁਣ ਆਪਾਂ ਨੇ ਇਸ ਤਰ੍ਹਾਂ ਸਿੱਧਾ ਨਿਸ਼ਾਨ ਲਗਾ ਲੈਣਾ। ਦੇਖੋ ਹੁਣ ਆਪਾਂ ਇਹਦੀ ਕਰ ਦਿਆਂਗੇ ਕਟਿੰਗ। ਜਿਹੜੇ ਆਪਾਂ ਨੇ ਮਾਰਕ ਕੀਤੇ ਨੇ, ਉਹਨਾਂ ਮਾਰਕ ਦੇ ਉੱਪਰ ਹੀ ਆਪਾਂ ਨੇ ਇਹਦੀ ਕਟਿੰਗ ਕਰਨੀ ਆ। ਆ ਜਿਹੜੀ ਤੁਸੀਂ ਗਲਾਈ ਪਾਉਣੇ ਹੋ, ਇਹ ਆਪਾਂ ਨੇ ਕੂੰਜੇ ਦੇ ਵਿੱਚੋਂ ਚੌਰਸ ਨਹੀਂ ਲੈ ਕੇ ਆਣੀ, ਬਿਲਕੁਲ ਗਲਾਈ ਦੇ ਵਿੱਚ ਲੈ ਕੇ ਜਾਣੀ ਆ, ਜਿਹਦੇ ਨਾਲ ਆਪਾਂ ਨੂੰ ਜਦੋਂ ਸਟਿਚਿੰਗ ਕਰਦੇ ਆ ਤਾਂ ਉਹਦੇ ਨਾਲ ਸਫਾਈ ਵੀ ਆਉਂਦੀ ਆ ਤੇ ਫਿਟਿੰਗ ਵੀ ਅੱਛੀ ਬਣਦੀ ਆ। ਇਹ ਆਪਣੇ ਫਰੰਟ ਦੀ ਕਟਿੰਗ ਹੋ ਗਈ। ਹੁਣ ਆਪਾਂ ਕਰਾਂਗੇ ਇਹਦੀ ਬੈਕ ਦੀ ਕਟਿੰਗ। ਹੁਣ ਆਪਾਂ ਕਰਾਂਗੇ ਬੈਕ ਦੀ ਕਟਿੰਗ। ਦੇਖੋ ਫਰੰਟ ਨੂੰ ਆਪਾਂ ਉਸੇ ਕੱਪੜੇ ਦੇ ਉੱਪਰ ਜਿਵੇਂ ਡਬਲ ਕਰਕੇ ਆਪਾਂ ਰੱਖਦੇ ਹੁੰਨੇ ਆ, ਦੇਖੋ ਸੈਂਟਰ ਦੇ ਵਿੱਚ ਕਰੀਜ਼ ਬਿਠਾ ਕੇ ਆਪਾਂ ਇਹਦੇ ਉੱਪਰ ਫਰੰਟ ਰੱਖ ਲਾਂਗੇ। ਬਿਲਕੁਲ ਇਸ ਤਰ੍ਹਾਂ ਸਹੀ ਤਰੀਕੇ ਨਾਲ ਆਪਾਂ ਇਹਨੂੰ ਇੱਕ ਰੱਖ ਲਾਂਗੇ। ਹੁਣ ਦੇਖੋ ਆਪਾਂ ਨੇ ਜਿਹੜਾ ਬੈਕ ਦਾ ਬੈਕ ਆਪਾਂ ਇਹਨਾਂ ਦੇ 7 ਇੰਚ ਕੱਢਣੀ ਹੈਗੀ, ਤੁਸੀਂ ਉਹ ਕਿੰਨੀ ਸ਼ੇਪ ਦਿਓਗੇ। ਦੇਖੋ ਆਹ ਗਲਾਈ ਦੇ ਉੱਪਰ ਦੇਖੋ, ਆਹ ਆਪਣੇ 1 ਇੰਚ ਦੀ ਢਾਲ ਪਾਈ ਸੀ, ਆਪਾਂ ਇਹਨਾਂ ਦੇ 7 ਇੰਚ ਬੈਕ ਪਾਵਾਂਗੇ। ਤਾਂ ਤੁਸੀਂ ਆਹ ਕਿੰਨੀ ਲੈਣੀ ਹੈ? ਦੇਖੋ, ਇਹ ਵੀ ਤੁਸੀਂ 1 ਇੰਚ ਦੀ ਹੀ ਗਲਾਈ ਪਾਓਗੇ। ਇੱਥੋਂ ਤੁਸੀਂ ਸੈਂਟਰ ਦੇ ਵਿੱਚ ਨਿਸ਼ਾਨ ਲਗਾ ਕੇ ਰੱਖ ਸਕਦੇ ਹੋ। ਫਿਲਹਾਲ ਜਦੋਂ ਤੁਸੀਂ ਕਟਿੰਗ ਕਰੋਗੇ ਤਾਂ ਆਟੋਮੈਟਿਕ ਹੀ ਪਤਾ ਚੱਲ ਜੂਗਾ। ਦੇਖੋ, ਇੱਥੋਂ ਆਪਾਂ ਨੇ ਇਸ ਤਰੀਕੇ ਨਾਲ ਗਲਾਈ ਪਾ ਕੇ ਲੈ ਕੇ ਜਾਣੀ ਆ। ਜਦੋਂ ਵੀ ਤੁਸੀਂ ਦੇਖੋ ਇਸ ਤਰ੍ਹਾਂ ਦੀ ਗਲਾਈ ਪਾਓਗੇ ਬੈਕ ਦੀ, ਤਾਂ ਤੁਸੀਂ ਇੱਕੋ ਦਮ ਇੱਥੋਂ ਨਹੀਂ ਜੋੜਨੀ, ਤਾਂ ਤੁਹਾਡੇ ਜਿਹੜੀ ਆਹ ਚੀਜ਼ ਤੋਂ ਖਿੱਚ ਪਊਗੀ। ਤੁਸੀਂ ਬਿਲਕੁਲ ਸ਼ੋਲਡਰ ਦੇ ਕੋਲੇ ਜਾ ਕੇ ਹੀ ਉਹਦੇ ਨਾਲ ਮਿਲਾਓਗੇ। ਤਾਂ ਹਾਫ ਇੰਚ ਆਪਾਂ ਮਾਰਜਨ ਇਹ ਹਰ ਇੱਕ ਦੇ ਪਾਉਣੇ ਹੀ ਹੁੰਦੇ ਆ, ਜਿਹਦੇ ਨਾਲ ਕਿ ਆਪਣੀ ਸ਼ਰਟ ਇਹ ਪਿੱਛੇ ਨਹੀਂ ਜਾਂਦੀ ਹੈਗੀ। ਹੁਣ ਆਪਾਂ ਬਰਾਬਰ ਤੋਂ ਇਸੇ ਤਰੀਕੇ ਨਾਲ ਕੱਟ ਕੇ ਲੈ ਕੇ ਆਵਾਂਗੇ ਤੇ ਆਹ ਵਾਲੀ ਸ਼ੇਪ ਤੋਂ ਇਹਦੀ ਕਟਿੰਗ ਕਰ ਦਾਂਗੇ। ਇਹ ਵੀ ਗਲਾਈ ਤੁਸੀਂ ਹਮੇਸ਼ਾ ਵਾਸਤੇ ਗੋਲਾਈ ਦੇ ਵਿੱਚ ਹੀ ਰੱਖਣੀ ਆ, ਚੌਰਸ ਨਹੀਂ ਬਣਾਉਣੀ ਹੈਗੀ। ਆ ਦੇਖੋ, ਇਹ ਸੀ ਆਪਣੀ ਸ਼ਰਟ ਦੀ ਕਟਿੰਗ। ਹੁਣ ਆਪਾਂ ਕੱਟਾਂਗੇ ਇਹਦੀ ਬਾਜੂ ਦੀ ਕਟਾਈ। ਪਲੇਟਾਂ ਦੇ ਨਿਸ਼ਾਨ ਫਿਲਹਾਲ ਤੁਹਾਨੂੰ ਮੈਂ ਇਸੇ ਉੱਪਰ ਲਗਾ ਕੇ ਇੱਕ ਵਾਰ ਦਿਖਾ ਦਿੰਨੀ ਆ। ਆਪਣਾ ਇਹ ਲਾਈਨਿੰਗ ਵਾਲੀ ਸ਼ਰਟ ਆ, ਆਪਾਂ ਪਲੇਟਾਂ ਤਾਂ ਲਾਈਨਿੰਗ ਤੇ ਹੀ ਲਗਾਉਣੇ ਹੁੰਦੇ ਆਂਗੇ। ਤੁਹਾਨੂੰ ਇੱਕ ਵਾਰ ਮੈਂ ਸ਼ਰਟ ਤੇ ਲਗਾ ਕੇ ਦੱਸ ਦਿੰਨੀ ਆ ਵੀ ਇੰਨੇ ਨਾਪ ਦੇ ਵਿੱਚ ਆਪਾਂ ਪਲੇਟਾਂ ਦੀ ਲੈਂਥ 11.5 ਦਾ ਨਾਪ ਲੈਤਾ ਸੀ, ਤਾਂ 11.5 ਤੇ ਹੀ ਲਗਾਵਾਂਗੇ। 3.5 ਇੰਚ ਤਾਂ ਆਪਾਂ ਸੈਂਟਰ ਦੇ ਵਿੱਚ ਡਿਸਟੈਂਸ ਦੇਣਾ ਜਿਹੜਾ ਉਹ ਦੇਵਾਂਗੇ। ਨੀਚੇ ਨੂੰ ਲੰਬਾਈ ਆਪਾਂ ਜਿਵੇਂ ਇਹਨਾਂ ਦੇ ਪੇਟ ਸੀ ਤਾਂ ਆਪਾਂ 6 ਇੰਚ ਲੰਬਾ ਰੱਖਾਂਗੇ। ਜੇ ਨਾਰਮਲ ਹੋਵੇ, ਮੰਨ ਲਓ ਪੇਟ ਵਗੈਰਾ ਨਾ ਹੋਵੇ, ਤਾਂ ਤੁਸੀਂ 7 ਵੀ ਕਰ ਸਕਦੇ ਹੋ, 6.5 ਵੀ। ਤਾਂ ਆਪਾਂ ਇਹਨਾਂ ਦੇ 6 ਇੰਚ ਦਾ ਪਲੇਟ ਦੀ ਲੰਬਾਈ ਲੈਤੀ ਹੈ ਤੇ 3.5 ਇੰਚ ਚੌੜਾਈ ਲੈਤੀ ਆਪਸ ਵਿੱਚ। ਹੁਣ ਜਿਹੜਾ ਤੁਸੀਂ ਨੇ ਆਹ ਗੈਪ ਪਾਉਣਾ ਹੋਊਗਾ, ਦੇਖੋ ਮਿਣ ਕੇ ਵੀ ਲਗਾ ਸਕਦੇ ਹੋ 1.5 ਇੰਚ ਦਾ ਇੰਨੀ ਚੈਸਟ ਨੂੰ, ਤਾਂ 1.5 ਇੰਚ ਤੇ ਨਿਸ਼ਾਨ ਲਗਾਵਾਂਗੇ। ਇੱਧਰ ਆਪਾਂ ਨੇ ਦੇਣਾ 2 ਇੰਚ ਦਾ। ਇਹ ਤੁਸੀਂ ਨਿਸ਼ਾਨ ਦੇਖੋ ਕਿਵੇਂ ਵਾਲਾ ਲਗਾਓਗੇ। ਆ ਤਾਂ ਤੁਸੀਂ ਬਿਲਕੁਲ ਇਹਦੇ ਬਿਲਕੁਲ ਬਰਾਬਰ ਦੇ ਲਾਓਗੇ, ਜਿਹੜਾ ਉੱਪਰ ਵਾਲਾ ਲਾਓਗੇ ਤੁਸੀਂ, ਜਿਹੜੀ ਆਹ ਪਲੇਟ ਹੋਊਗੀ ਇਹਨੂੰ ਇਸ ਤਰ੍ਹਾਂ ਬਿਲਕੁਲ ਸਿੱਧਾ ਕਰ ਲਓਗੇ, ਗਲਾਈ ਦੇ ਵਿੱਚ ਜਾਊਗੀ ਇਹ ਤੁਹਾਡੀ। ਹਲਕਾ ਜਿਹਾ ਗਲਾਈ ਤੋਂ ਮੋਢੇ ਵੱਲ ਨੂੰ ਪਲੇਟ ਰਹੂਗੀ, ਇਹ ਬਿਲਕੁਲ ਇਸ ਤਰ੍ਹਾਂ ਨਹੀਂ ਜਾਊਗੀ। ਜੇ ਤੁਸੀਂ ਇੱਧਰ ਉੱਪਰ ਲਗਾ ਲਿਆ, ਦੇਖੋ ਨਾਲ ਤਾਂ ਪਲੇਟ ਟੇਢੀ ਹੋ ਜਾਊਗੀ ਤੁਹਾਡੀ ਜਿਹੜੀ ਪਲੇਟ ਪਾ ਰਹੇ ਹੋਗੇ, ਨਾਲੇ ਬਿਲਕੁਲ ਨੈਕ ਦੇ ਨੇੜੇ ਚਲੀ ਜਾਊਗੀ। ਜਦੋਂ ਵੀ ਤੁਸੀਂ ਨੇ ਆਹ ਨਿਸ਼ਾਨ ਲਗਾਉਣਾ ਪਲੇਟ ਦਾ, ਤਾਂ ਗਲਾਈ ਤੋਂ ਐ ਮੰਨ ਕੇ ਚੱਲੋ ਹਾਫ ਇੰਚ ਜਿਹੜਾ ਤੁਹਾਡਾ ਖੁੰਝਾ ਬਣਿਆ ਹੋਊਗਾ, ਆਹ ਵਾਲਾ ਖੁੰਝਾ ਗਾ, ਹਾਫ ਇੰਚ ਇੱਧਰ ਨੂੰ ਮੋਢੇ ਵਾਲੀ ਸਾਈਡ ਵੱਲ ਜਾਊਗੀ। ਇੱਥੋਂ ਬਿਲਕੁਲ ਸਿੱਧਾ ਨਿਸ਼ਾਨ ਲਗਾਉਣਾ। ਹੁਣ ਆਹ ਨਿਸ਼ਾਨ ਤੁਸੀਂ ਇਹਦੇ ਬਿਲਕੁਲ ਬਰਾਬਰ ਲਗਾਓਗੇ। ਇਹ ਸੀ ਆਪਣੀ ਪਲੇਟਾਂ ਦੀ। ਹੁਣ ਆਪਾਂ ਦੱਸਦੇ ਹਾਂ ਬਾਜੂ ਬਾਰੇ। ਬਾਜੂ ਦੀ ਲੈਂਥ ਆਪਣੇ 18 ਇੰਚ ਆ, ਤਾਂ ਆਪਾਂ ਇਹ 'ਚ 2 ਇੰਚ ਪਲੱਸ ਕਰਾਂਗੇ, 20 ਇੰਚ ਕਟਾਈ ਦੀ ਕਟਿੰਗ ਕਰਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਡਬਲ ਫੋਲਡਿੰਗ ਕਰਕੇ ਇਹਦੀ ਪਹਿਲਾਂ ਲੈਂਥ ਉਤਾਰ ਲਾਂਗੇ। ਦੇਖੋ, ਹੁਣ ਆਪਾਂ ਇਹਦੀ ਇੱਥੋਂ ਕਟਿੰਗ ਕਰ ਦਾਂਗੇ।
ਇੱਕਦਮ ਮੈਂ ਪਹਿਲਾਂ ਪ੍ਰੈਸ ਮਾਰ ਕੇ ਆਪਾਂ ਨੇ ਸਿੱਧਾ ਕਰ ਲੈਣਾ, ਕੱਪੜੇ ਦੇ ਵਿੱਚ ਕੋਈ ਵੀ ਭੰਨ ਵਗੈਰਾ ਨਹੀਂ ਹੋਣਾ ਚਾਹੀਦਾ। ਜਦੋਂ ਵੀ ਆਪਾਂ ਨੇ ਕੋਈ ਕਾਟ ਪਾਉਣੀ ਆ ਤਾਂ ਇਹਦੇ ਵਿੱਚ ਆਪਾਂ ਨੂੰ ਮੁਸ਼ਕਲ ਜਿਹੀ ਹੋ ਜਾਂਦੀ ਆ, ਤਾਂ ਤੁਸੀਂ ਇਸ ਤਰੀਕੇ ਨਾਲ ਇਹਨੂੰ ਬਿਲਕੁਲ ਸਾਫ਼ ਕਰਕੇ ਕੱਪੜੇ ਨੂੰ ਡਬਲ ਕਰ ਲਓਗੇ। ਮੋਢਾ ਦੇਖੋ ਆਪਾਂ ਨੇ 8.5 ਇੰਚ ਪਾਉਣਾ, ਤਾਂ ਆਪਾਂ 9.5 ਇੰਚ ਕਟਾਈ ਦਾ ਪਾਵਾਂਗੇ, 1 ਇੰਚ ਆਪਾਂ ਨੇ ਵੱਧ ਪਾਉਣਾਗਾ। ਤੁਸੀਂ ਕੰਨੀ ਦੇ ਹਿਸਾਬ ਨਾਲ ਹਾਫ ਇੰਚ ਵੱਧ ਵੀ ਲੈ ਸਕਦੇ ਹੋ, ਕਈ ਵਾਰ ਕੱਪੜੇ ਦੀ ਕੰਨੀ ਜ਼ਿਆਦਾ ਚੌੜਾਈ ਦੇ ਵਿੱਚ ਹੁੰਦੀ ਹੈ ਤਾਂ ਤੁਹਾਨੂੰ ਮਾਰਜਨ ਵੱਧ ਵੀ ਦੇਣਾ ਪੈ ਸਕਦਾ, ਤਾਂ ਤੁਸੀਂ ਉਸ ਤਰੀਕੇ ਦੇ ਨਾਲ ਲੈ ਲਓਗੇ। ਦੇਖੋ ਹੁਣ ਆਪਾਂ ਨੇ ਜਿਹੜੀ ਇਹਦੀ ਢਾਲ ਪਾਉਣੀ ਹੈ, ਜਿਵੇਂ ਮੰਨ ਲਓ ਇਹਨਾਂ ਦਾ 7 ਇੰਚ ਬੈਕ ਤੇ ਆ, ਤਾਂ ਆਪਾਂ ਇਹਨਾਂ ਦੀ ਢਾਲ ਪਾਵਾਂਗੇ 3.5 ਇੰਚ ਦੀ ਢਾਲ ਪਾਉਣੀ ਆ। ਅੱਗੇ ਤੋਂ ਮੂਹਰੀ ਇਹਨਾਂ ਦੀ ਹੈਗੀ 10.5 ਇੰਚ, ਤਾਂ ਆਪਾਂ 10.5 ਤੇ ਨਿਸ਼ਾਨ ਲਗਾ ਕੇ 1.5 ਇੰਚ ਆਪਾਂ ਐਕਸਟਰਾ ਲਗਾਵਾਂਗੇ। ਹੁਣ ਆਪਾਂ ਨੇ ਕੀ ਦੇਣੀ ਹੈ, ਇਹਦੀ ਫੱਟੀ ਦੀ ਸ਼ੇਪ ਦੇਵਾਂਗੇ ਇਸ ਤਰੀਕੇ ਨਾਲ। ਦੇਖੋ ਜਦੋਂ ਵੀ ਤੁਸੀਂ ਬਾਜੂ ਦੀ ਸ਼ੇਪ ਦੇ ਰਹੇ ਹੋ, ਬਾਜੂ ਤੁਹਾਡੀ ਪਤਲੀ ਆ ਤਾਂ ਤੁਸੀਂ ਫੱਟੀ ਨੂੰ ਬਿਲਕੁਲ ਉੱਪਰੋਂ ਸ਼ੇਪ ਦੇ ਲਓਗੇ। ਦੇਖੋ ਆਹ ਗਲਾਈ ਆਪਾਂ ਨੇ ਇਸ ਤਰੀਕੇ ਨਾਲ ਇੱਕੋ ਦਮ ਵੀ ਨਹੀਂ ਮਾਰਨੀ ਗਲਾਈ ਆਪਾਂ ਨੇ, ਤੇ ਇਸ ਤਰੀਕੇ ਨਾਲ ਗਲਾਈ ਦੇ ਵਿੱਚ ਸ਼ੇਪ ਲੈ ਕੇ ਜਾਣੀ ਹੈ ਇਹਦੀ। ਜਦੋਂ ਵੀ ਤੁਸੀਂ ਬਾਜੂ ਦੀ ਪ੍ਰੋਪਰ ਫਿਟਿੰਗ ਦੇਖਦੇ ਹੋਗੇ, ਦੇਖੋ ਮੋਢਾ ਤਾਂ ਆਪਾਂ ਨੇ ਮਿਣ ਲਿਆ, 8.5 ਇੰਚ ਮੋਢਾ ਆ ਰਿਹਾ ਆਪਣਾ, 8.5 ਇੰਚ ਤੇ ਹੀ ਨਿਸ਼ਾਨ ਲਗਾਵਾਂਗੇ ਆਪਾਂ। ਹੁਣ ਆਪਾਂ ਨੇ ਇੱਥੋਂ ਡੋਲਾ ਵੀ ਮਿਣਿਆ ਸੀ ਇਹਨਾਂ ਦਾ, ਡੋਲਾ ਇਹਨਾਂ ਦਾ ਆ ਰਿਹਾ ਸੀ 12 ਇੰਚ, ਮੰਨ ਲਓ ਆਹ ਚੀਜ਼ ਆ ਰਹੀ ਆ। ਹੁਣ ਦੇਖੋ ਜਦੋਂ ਤੁਸੀਂ ਸ਼ੇਪ ਪਾਓਗੇ ਫੱਟੀ ਦੀ ਤਾਂ ਤੁਸੀਂ ਨੇ ਇੱਥੋਂ ਵੱਧ ਸ਼ੇਪ ਦੇਣੀ ਆ, ਆਹ ਚੀਜ਼ ਤੋਂ ਨਹੀਂ। ਜੇ ਤੁਸੀਂ ਬਾਜੂ ਦੀ ਫਿਟਿੰਗ ਕਰ ਰਹੇ ਹੋ, ਇੱਥੋਂ ਟਾਈਟ ਹੋ ਗਈ ਤਾਂ ਤੁਹਾਨੂੰ ਬਾਜੂ ਮੋੜਨ ਦੇ ਵਿੱਚ ਪ੍ਰੋਬਲਮ ਆਊਗੀ, ਤਾਂ ਤੁਸੀਂ ਇਸ ਤਰੀਕੇ ਨਾਲ ਫੱਟੀ ਦੀ ਸ਼ੇਪ ਰੱਖ ਕੇ ਇਹਦੀ ਫਿਟਿੰਗ ਪਾ ਸਕਦੇ ਹੋ। ਦੇਖੋ ਆਹ ਚੀਜ਼ ਨਾਲ ਜੇ ਤੁਸੀਂ ਬਾਜੂ ਦੀ ਫਿਟਿੰਗ ਇੱਥੋਂ ਲਾਓਗੇ ਤਾਂ ਤੁਹਾਡੀ ਬਾਜੂ ਮੋੜਨ ਦੇ ਵਿੱਚ ਇਸ ਤਰ੍ਹਾਂ ਨਾਲ ਤਾਂ ਵੱਟ ਪੈਣਗੇ, ਨਾਲੇ ਖਿੱਚ ਪਊਗੀ ਪ੍ਰੋਪਰ ਸਾਰੀ ਚੀਜ਼ ਦੀ ਤੁਹਾਡੀ ਬੈਕ ਤੋਂ ਖਿੱਚ ਪੈਣ ਲੱਗ ਜਾਂਦੀ ਆ ਆਹ ਚੀਜ਼ ਟਾਈਟ ਦੇ ਕਾਰਨ। ਤਾਂ ਤੁਸੀਂ ਨੇ ਜਦੋਂ ਵੀ ਫਿਟਿੰਗ ਦੇਣੀ ਆ ਬਾਜੂ ਦੀ ਉੱਪਰੋਂ ਡੋਲੇ ਦੇ ਕੋਲੋਂ ਫਿਟਿੰਗ ਦੇਣੀ ਆ, ਇੱਥੋਂ ਹਲਕਾ ਤੁਹਾਡੇ ਲੂਜ਼ ਹੋਣਾ ਚਾਹੀਦਾ ਗਾ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਨੇ ਪਹਿਨੇ ਹੋਏ ਸੂਟ ਦਾ ਨਾਪ ਲੈ ਕੇ ਤੁਹਾਨੂੰ ਉਹਦੀ ਕਟਿੰਗ ਬਾਰੇ ਦੱਸਿਆ ਗਾ। ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਇਹ ਸਾਡੀ ਵੀਡੀਓ ਬਹੁਤ ਪਸੰਦ ਆਊਗੀ ਤੇ ਅਸੀਂ ਪੂਰੀ ਗਹਿਰਾਈ ਦੇ ਵਿੱਚ ਦੱਸਿਆ ਤੁਹਾਨੂੰ ਇਹਦੇ ਵਿੱਚ ਵੀ ਕੋਈ ਵੀ ਆਪਾਂ ਨੇ ਇਹਦੇ ਵਿੱਚ ਕੋਈ ਲੁਕੋ ਵਾਲੀ ਗੱਲ ਨਹੀਂ ਕੀਤੀ ਹੈਗੀ ਵੀ ਜੇ ਤੁਹਾਨੂੰ ਪਤਾ ਨਾ ਚੱਲੇ ਚੀਜ਼ ਬਾਰੇ। ਆਪਾਂ ਨੇ ਪ੍ਰੋਪਰ ਤੁਹਾਨੂੰ ਸਾਰਾ ਦੱਸਿਆ ਵੀ ਕਿਸ ਤਰ੍ਹਾਂ ਲੂਜਿੰਗ ਰੱਖਣੀ ਹੈ, ਕਿਸ ਤਰ੍ਹਾਂ ਸਾਰਾ ਕੁਝ ਦੱਸ ਕੇ ਆਪਾਂ ਨੇ ਤੁਹਾਨੂੰ ਸੂਟ ਦੀ ਨਾਪ ਲੈਣ ਦੀ ਵੀਡੀਓ ਪਾਈ ਆ। ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।